ਕੁਝ ਹੋਇਆ ਮਾਸੀ ਜੀ ਆਵਾਜ਼ ਆਉਣ ਡਈ ਅੰਦਰੋਂ?
ਨਹੀਂ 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 ਕੁਛ ਨਹੀਂ ਹੋਇਆ ਧੀਏ ਕੁਛ ਨਹੀਂ ਹੋਇਆ।
ਦੀਦੀ ਕੋਈ ਗੱਲ ਹੋਈ ਆ?
ਨਹੀਂ ਨਹੀਂ ਭਾਬੀ ਕੋਈ ਗੱਲ ਨਹੀਂ ਬਸ।
ਦੀਦੀ ਆਵਾਜ਼ ਆਉਣ ਡਈ ਸੀ ਨਾ ਤੁਹਾਡੇ ਦੋਵਾਂ ਦੇ ਬੋਲਣ ਦੀ ਮੈਂ ਕਿਹਾ ਕੋਈ ਕੋਈ ਗੱਲ ਆ ਤੇ ਮੈਨੂੰ ਦੱਸੋ ਕਿਸ ਚੀਜ਼ ਦੀ ਲੋੜ ਆ?
ਨਹੀਂ ਨਹੀਂ ਭਾਬੀ ਉਹ ਘਰ ਦੀ ਥੋੜੀ ਜਿਹੀ ਗੱਲ ਸੀ ਉਹ ਮੈਂ ਤਾਂ ਮੰਮੀ ਨੂੰ ਪੁੱਛਣ ਡਈ ਸੀਗੀ। ਫੋਨ ਤੇ ਮੈਂ ਗੱਲ ਕਰਦੇ ਸੁਣਿਆ ਸੀ ਤੇ ਮੈਂ ਪੁੱਛਣ ਦੀ ਸੀ ਮੰਮੀ ਨੂੰ ਵੀ ਤੁਸੀਂ ਕਿਹਨਾਂ ਗੱਲਾਂ ਕਰਨ ਡਏ ਹੋ ਤੇ ਤਾਂ ਹੀ ਮੇਰੇ ਨਾਲ ਕਲਪ ਗਏ ਵੀ ਮੈਨੂੰ ਤੂੰ ਕਿਉਂ ਪੁੱਛਣ ਡਈ।
ਕੋਈ ਪ੍ਰੋਬਲਮ ਹੋ ਗਈ ਆ? ਕੋਈ ਪ੍ਰੋਬਲਮ ਹੋ ਗਈ ਆ?
ਨਹੀਂ ਨਹੀਂ ਭਾਬੀ ਤੁਸੀਂ ਟੈਨਸ਼ਨ ਨਾ ਲਓ ਕੋਈ ਪ੍ਰੋਬਲਮ ਨਹੀਂ ਹੋਈ। ਬਸ ਹੁਣ ਨਾ ਚਾਹ ਪੀ ਕੇ ਘੁੱਟ ਫਿਰ ਘਰ ਚੱਲੀਏ ਕੱਲ ਦੇ ਆਏ ਹੋਏ ਆ।
ਓਹੋ ਦੀਦੀ ਘਰੇ ਹੀ ਜਾ ਕੇ ਗੁਜ਼ਾਰਾ ਵਾ ਦੱਸੋ ਜੇ ਆ ਹੀ ਗਏ ਜੇ ਤੇ ਖੁਸ਼ ਰਹੋ ਚੱਲ ਹੀ ਜਾਣਾ ਸ਼ਾਮਾਂ ਨੂੰ ਚੱਲ ਜਿਓ।
ਕੋਈ ਨਹੀਂ ਭਾਬੀ ਮੈਂ ਫਿਰ ਕਿਤੇ ਆਉਂਗੀ ਹੁਣ ਮੰਮੀ ਵੀ ਕਾਲੇ ਪਏ ਆ ਬਸ ਮੈਂ ਹੁਣ ਚੱਲਦੀ ਆ ਫਿਰ ਆਵਾਂਗੀ ਕਿਸੇ ਦਿਨ। ਹਾਂ ਧਿਆਨ ਰੱਖਿਓ ਆਪਣਾ ਠੀਕ ਆ ਖੁਸ਼ ਰਿਹਾ ਕਰੋ।
ਚਲੋ ਠੀਕ ਹੈ ਦੀਦੀ। ਹਾਂਜੀ ਠੀਕ ਹੈ। ਮੈਨੂੰ ਇਦਾਂ ਕਿਉਂ ਲੱਗਣ ਡਿਆ ਆ ਕਿ ਦੀਦੀ ਦੇ ਦਿਮਾਗ 'ਚ ਕੋਈ ਗੱਲ ਚੱਲਣ ਡਈ ਆ? ਕਿਉਂਕਿ ਜੇ ਉਹਨਾਂ ਨੂੰ ਟੈਨਸ਼ਨ ਹੋਵੇ ਨਾ ਉਹਨਾਂ ਦੇ ਚਿਹਰੇ ਤੋਂ ਹੀ ਪਤਾ ਲੱਗ ਜਾਂਦਾ ਆ। ਕੋਈ ਗੱਲ ਤੇ ਪੱਕਾ ਜ਼ਰੂਰ ਆ। ਮਾਸੀ ਜੀ ਨੂੰ ਬੋਲਣ ਡਏ ਸੀ। ਆ ਮਾਸੀ ਕਿਹੜੀ ਚੱਜ ਦੀ ਆ? ਇਹ ਬੜੇ ਪੁੱਠੇ ਪੁੱਠੇ ਕੰਮ ਕਰਦੀ ਆ। ਇਹਦਾ ਪਤਾ ਮੈਨੂੰ ਚੰਗੀ ਤਰ੍ਹਾਂ। ਕੀ ਪਤਾ ਹੁਣ ਕੀ ਹੋਇਆ ਤੇ ਕੀ ਨਹੀਂ।
ਆ ਲੈਂਦੇ ਇਹਨੂੰ ਜਰਾ ਅੰਦਰ ਇਹਨੂੰ ਤੇ ਮੈਂ ਦੱਸਦਾ ਵਾਂ ਕਿੰਨੇ ਸੂਟ ਇੱਕੋ ਵਾਰੀ ਪ੍ਰੈਸ ਕਰਾ ਲਏ ਆ। ਸੀਮਾ! ਗੱਲ ਸੁਣ ਜਰਾ।
ਕੀ ਆਵਾਜ਼ਾਂ ਮਾਰਨ ਦੇ ਜੇ ਕਰ ਲੈਂਦੇ ਰਸੋਈ ਦਾ ਕੰਮ ਮੈਨੂੰ।
ਉਹ ਕੀ ਕਰਨਾ? ਉਹ ਜਿਹੜੀ ਪ੍ਰੈਸ ਨਵੀਂ ਲਿਆਂਦੀ ਨਾ ਉਹਨੂੰ ਅੱਗ ਲਾ ਦੇ ਸਾੜ ਦੇ ਉਹਨੂੰ।
ਤੁਹਾਨੂੰ ਕੀ ਹੋ ਗਿਆ ਵਾ? ਕਾਹਦਾ ਪਾਰਾ ਚੜ ਗਿਆ ਵਾ?
ਨਹੀਂ ਤੇ ਤੈਨੂੰ ਨਹੀਂ ਪਤਾ ਇੰਨੇ ਸੂਟ ਬਾਹਰੋਂ ਪ੍ਰੈਸ ਕਰਾਉਣ ਨਹੀਂ ਆ। ਤੇ ਜੇ ਤੂੰ ਆਪ ਕਰਦੀ ਤਾਂ ਉਹੀ ਪੈਸੇ ਬਚਦੇ ਚਾਰ ਤੈਨੂੰ ਪਤਾ ਨਾ ਕਿੰਨਾ ਖਰਚਾ ਅੱਗੇ ਹੋ ਗਿਆ ਵਾ।
ਵਾਹ ਜੀ ਵਾਹ, ਅੱਜ ਕਹਿੰਦੇ ਖਰਚਾ ਹੋ ਗਿਆ। ਜਿਹੜਾ ਕੱਲ ਖਰਚਾ ਲਾ ਕੇ ਆਏ ਜੇ, ਉਹਦੇ ਨਾਲ ਤਾਂ ਘੱਟ ਆ ਨਾ। ਮੈਨੂੰ ਤੇ ਇੱਥੇ ਪੀ ਦੋ, ਚੱਕੀ ਲਿਆ ਕੇ ਤੇ ਇੱਕ ਪੀ ਦੋ, ਉਹ ਚ ਮੈਂ ਪੀਸੀ ਜਾਵਾਂ।
ਥੋੜੇ ਥੋੜੇ ਖਰਚੇ ਤੋਂ ਆਪਾਂ ਥੋੜੇ ਥੋੜੇ ਬਚਾ ਕਰੀਏ ਨਾ ਤੇ ਕਿੰਨਾ ਖਰਚਾ ਬਚ ਜਾਂਦਾ ਵਾ। ਤੇ ਤੂੰ ਤੂੰ ਤੇ ਜਾਣਨ ਤੇ ਹੋਈ ਆ।
ਮੇਰੀ ਗੱਲ ਸੁਣੋ।
ਬੰਦਾ ਪੁੱਛਿਆ ਜਿਹੜੇ ਘਰ ਵਾਲੇ ਆ ਆ ਵੀ ਸੂਟ ਪ੍ਰੈਸ ਕਰਾਏ ਆ। ਘਰ ਤੇ ਉਦਾਂ ਪਾਲਿਆ ਕਰ, ਬੜੀ ਮਹਾਰਾਣੀ ਬਣ ਕੇ ਰਹਿ ਨੀ ਤੂੰ।
ਮੇਰੀ ਗੱਲ ਸੁਣੋ, ਬਹੁਤਾ ਗਰਮ ਹੋਣ ਦੀ ਨਹੀਂ ਲੋੜ ਹੈਗੀ। ਪਹਿਲਾਂ ਮਾਂ ਨੂੰ ਸੱਦੋ, ਉਹਨੂੰ ਮੈਂ ਪੁੱਛਣੀ ਆ ਕਿੰਨਾ ਖਰਚ ਕੀਤਾ ਜੇ ਤੇ ਕਿੰਨਾ ਲਾ ਕੇ ਆਏ ਜੇ ਧੀ ਵੱਲ। ਅੱਜ ਜਿਹੜੇ ਮੈਂ ਕੱਪੜੇ ਪ੍ਰੈਸ ਕਰਾ ਦਿੱਤੇ ਤੁਸੀਂ ਮੇਰੇ ਦੁਆਲੇ ਹੋ ਗਏ ਜੇ।
ਤੇ ਗੁੱਸਾ ਚੜਨਾ ਨਹੀਂ ਆ ਆ ਮਾਤਾ ਦੀ ਕਰਤੂਤ ਸੁਣ ਲਾ। ਆ ਜਿਹੜੇ ਬਾਕੀ ਪੈਸੇ ਕਹਿੰਦੀ ਨਾ ਮੈਂ ਤੈਨੂੰ ਆਣ ਕੇ ਦਿੰਨੀ ਆ, ਉਹ ਕੋਈ ਪੈਸਾ ਨਹੀਂ ਰੱਖਿਆ ਅਲਮਾਰੀ 'ਚ।
ਉਹ ਉਹਦੇ ਕੱਲ ਹੀ ਰੱਖਣਾ ਸੀ, ਲੈ ਕੇ ਪੈ- ਪੈਸੇ ਤੇ ਤੁਰ ਪਈ ਆ। ਮੈਂ ਆਪਣੇ ਚੱਲੇ ਰਿਸ਼ਤੇਦਾਰਾਂ ਨੂੰ ਡੱਬੇ ਦੇਣ। ਕੀ ਗੱਲ ਤੇ ਨਿਆਣਾ ਹੋ ਗਿਆ ਵਾ ਜਿਹੜੇ ਡੱਬੇ ਵੰਡਦੀ ਫਿਰਦੀ ਆ? ਇੱਕ ਗੋਦ ਭਰਾਈ ਕਰਕੇ ਆਈ ਆ ਜਿਹੜੇ ਮੂੰਹ ਮਿੱਠੇ ਕਰਾਉਂਦੀ ਫਿਰਦੀ ਲੋਕਾਂ ਦੇ।
ਇਹ ਉੱਥੇ ਹੀ ਤੁਰ ਉੱਥੇ ਹੀ ਕਹਿੰਦੀ ਫਿਰਦੀ ਸੀ ਮੈਨੂੰ, ਲੱਕੀ ਮੈਂ ਡੱਬੇ ਦੇਣ ਜਾਣੇ ਰਿਸ਼ਤੇਦਾਰਾਂ ਵੱਲ, ਤੇ ਮੈਨੂੰ ਥੋੜਾ ਪਤਾ ਇੰਨਾ ਖਰਚਾ ਹੋ ਜਾਣਾ ਵਾ।
ਤੇ ਜੇ ਇੱਥੇ ਬੋਲਣ ਦੇ ਤੇ ਮਾਂ ਅੱਗੇ ਬੋਲਿਆ ਕਰੋ। ਇਹਦੇ ਅੱਗੇ ਤੇ ਬੜਾ ਬੋਲੇ ਜੇ ਪ੍ਰੈਸ ਕਰਾ ਲਿਆ, ਉਹਦੇ ਅੱਗੇ ਵੀ ਥੋੜੀ ਜਿਹੀ ਜ਼ੁਬਾਨ ਖੋਲਿਆ ਕਰੋ।
ਮੇਰੀ ਗੱਲ ਸੁਣ ਲਓ, ਮੈਂ ਪ੍ਰੈਸ ਬਾਹਰ ਕਰਾਉਣੀ ਆ, ਮੈਂ ਕੋਈ ਚੱਕੀ ਨਹੀਂ ਆ ਜਿਹੜੀ ਮੈਂ ਪੀ ਜਾਵਾਂ। ਤੁਹਾਡੀ ਜਦੋਂ ਭੈਣ ਕੁਵਾਰੀ ਨਾ, ਚੁੰਨੀ ਇੱਕ ਫੜ ਕੇ ਨਹੀਂ ਪ੍ਰੈਸ ਕਰ ਸਕਦੀ। ਤੇ ਭਲਾ ਹੋਏ ਸ਼ੰਮੀ ਦਾ, ਜਿਹੜੀ ਕੋਲ ਸੀ ਮੇਰੇ ਤੇ ਮੇਰੇ ਨਾਲ ਕੱਪੜੇ ਪ੍ਰੈਸ ਅੱਧੇ ਕਰਾਉਂਦੀ ਹੁੰਦੀ ਤੇ ਜੜਾਉਂਦੀ ਹੁੰਦੀ ਸੀ।
ਹੁਣ ਸਾਰੀਆਂ ਛੋਟੀਆਂ ਛੋਟੀਆਂ ਗੱਲਾਂ ਮੈਨੂੰ ਸੁਣਾ ਦੇ, ਭੈਣ ਦੀਆਂ ਸੁਣਾ ਦੇ, ਸ਼ੰਮੀ ਦੀਆਂ ਸੁਣਾ ਦੇ, ਚਾਚੀ ਦੀਆਂ ਵੀ ਸੁਣਾ ਦੇ, ਸਭ ਦੀਆਂ ਸੁਣਾ ਦੇ।
ਤੇ ਜਿਹੜਾ ਮੇਰੇ ਨਾਲ ਚੰਗਾ ਮੈਂ ਤੇ ਉਹੀ ਸੁਣਾਉਣੇ ਵਾ, ਮੈਂ ਕੀ ਕਰਾਂ?
ਕੀ ਹੋ-
ਚਾਚੀ ਦਾ ਕੀ ਸੁਣਾਵਾਂ? ਚਾਚੀ ਨੇ ਕੀ ਮਾੜਾ ਕੀਤਾ ਮੇਰੇ ਨਾਲ?
ਆਹ ਵੇਖ ਲਓ ਕਿਸ ਕਿਸ ਤਰ੍ਹਾਂ ਬੋਲਣ ਦੀ ਜੇ ਮੇਰੇ ਨਾਲ, ਵੇਖ ਲਓ।
ਪਰ ਹੋਇਆ ਕੀ ਆ ਤੁਹਾਨੂੰ?
ਚਾ-
ਕਾਵਾਂ ਰੋਲੀ ਪਾਈ ਜੇ।
ਮੈਂ ਇਹਨੂੰ ਇਹੋ ਹੀ ਕਿਹਾ ਵਾ ਵੀ ਸੂਟ
ਚਾਚੀ ਜੀ ਵੇਖ ਲਓ, ਕਹਿੰਦੇ ਕੱਪੜੇ ਕਿਉਂ ਪ੍ਰੈਸ ਬਾਹਰੋਂ ਕਰਾਏ? ਕੀ ਗੱਲ ਮੈਂ ਚੱਕੀ ਆ? ਸ਼ੰਮੀ ਹੁੰਦੀ ਤੇ ਮੇਰੇ ਨਾਲ ਮਦਦ ਕਰਾਉਂਦੀ ਹੁੰਦੀ ਤੇ ਨਾਲ ਕਰਾਉਂਦੀ। ਭੈਣ ਤੁਹਾਡੀ ਤੇ ਇੱਕ ਚੁੰਨੀ ਨਹੀਂ ਜੋੜ ਕੇ ਰਾਜੀ, ਪ੍ਰੈਸ ਦੀ ਤੇ ਗੱਲ ਹੀ ਬੜੀ ਦੂਰ ਦੀ ਸੀ। ਇਹ ਤੋਂ ਮੈਂ ਬੋਲਣ ਆ।
ਪਤਾ ਕੀ ਆ ਲੱਕੀ ਵੇਖ ਆ ਤਿੰਨ ਚਾਰ ਦਿਨ ਦਾ ਆ ਪ੍ਰੋਗਰਾਮ ਦੇ ਵਿੱਚ ਭੱਜੇ ਨੱਸੇ ਫਿਰਦੇ ਰਹੇ ਆਪਾਂ। ਬਾਜ਼ਾਰ ਆਣਾ ਜਾਣਾ ਉਹ ਆਪਾਂ ਤੇ ਘਰੇ ਹੀ ਸੀ। ਆ ਤੇਰੀ ਮਾਂ ਸੂਟ ਲਾ ਲਾ ਕੇ ਸੁੱਟੀ ਗਈ ਆ ਆ ਕਿੰਨਾ ਕੱਪੜਾ ਇਕੱਠਾ ਹੋਇਆ। ਉਹ ਕੁੜੀ ਦਾ ਲੱਕ ਦਰਦ ਹੋਣ ਡਿਆ।
ਪਰ ਚਾਚੀ ਵੇਖੋ ਘਰ ਘਰ ਵਾਲੇ ਸੂਟ।
ਜ਼ਿਆਦਾ ਮਾਂ ਦੇ ਨਹੀਂ ਨਜ਼ਰ ਆਉਂਦੇ ਚਾਚੀ, ਮੇਰੇ ਨਜ਼ਰ ਆਉਂਦੇ ਆ ਸੂਟ।
ਤੇ ਮੈਂ ਮਾਂ ਦੇ ਵੀ ਕਹਿਣਾ ਵਾ, ਅੱਗੇ ਤੂੰ ਹੀ ਪ੍ਰੈਸ ਕਰਦੀ ਸੀ ਨਾ, ਮੈਂ ਤੈਨੂੰ ਇਹੋ ਕਹਿਣਾ ਵੀ ਖਰਚਾ ਘੱਟ ਕਰ।
ਚਾਚੀ ਜੀ ਆਹ ਖਰਚਾ ਆਉਂਦੇ ਆ ਵੀ ਖਰਚਾ ਘੱਟ ਕਰ। ਉੱਥੇ ਸਵਾਰਨੇ ਕਰਨ ਲੱਗੇ ਨਾ, ਇੱਥੇ 100 ਦੀ ਗੱਲ ਹੋਈ ਵੀ 100 ਦਾ ਸਵਾਰਨਾ ਕਰਨਾ, 500 ਦੇ ਸਵਾਰਨੇ ਕੀਤੇ ਮਾਂ ਇਹਦੀ ਨੇ।
ਪਤਾ ਮੈਨੂੰ ਮੈਂ ਵੀ ਸਾਰਾ ਕੁਝ ਵੇਖਿਆ ਪਰ ਜੋ ਵੀ ਕੀਤਾ ਨਾ ਮੇਰੇ ਧਿਆਨ ਨਾਲ ਗੱਲ ਸੁਣੋ ਲੜੋ ਨਾ ਭੈਣ ਜੀ ਨੇ ਗਲਤ ਕੀਤਾ। ਆ ਸਾਨੂੰ ਇੱਥੇ ਕੀ ਕਹਿੰਦੇ ਰਹੇ ਆ? ਬੜਾ ਵੱਡਾ ਪ੍ਰੋਗਰਾਮ ਕਰਨਾ ਬੜਾ ਵੱਡਾ ਪ੍ਰੋਗਰਾਮ ਕਰਨਾ। ਉਹ ਤਾਂ ਉੱਥੇ ਜਾ ਕੇ ਵੇਖਿਓ ਕੀਤਾ ਕੀ ਆ ਦੋ ਰਸਗੁੱਲੀਆਂ ਤੇ ਨਾਲ ਕੀ ਪਕੌੜੇ ਜੇ ਬ੍ਰੈਡ ਪਕੌੜੇ ਖਵਾਤੇ ਜਿਸ ਤਰ੍ਹਾਂ ਘਰ ਹੀ ਕੋਈ ਕੰਮ ਵਾਲੀ ਡਾਈ ਹੁੰਦੀ ਆ।
ਤੇ ਮੈਂ ਤੇ ਕਿਹਾ ਚਾਚੀ ਜੀ ਬੜੇ ਟੈਂਟ ਟੁੰਟ ਲੱਗੇ ਹੋਣੇ ਆ, ਉਹ ਤਾਂ ਅੰਦਰ ਜੜ ਕੇ ਬਿਠਾ ਦਿੱਤਾ ਸੋਫਿਆਂ ਤੇ, ਖਾ ਲਓ ਇੱਥੇ, ਨਾ ਕੋਈ ਟੈਂਟ ਨਾ ਕੋਈ ਹਲਵਾਈ, ਬੜਾ ਰਿਸ਼ਤੇਦਾਰ ਹੋਣਾ ਹੈ। ਇਹ ਪਲੈਨਿੰਗ ਸੀ ਮਾਵਾਂ ਧੀਆਂ ਦੀ ਕਿ ਮੈਨੂੰ ਇੱਥੇ
ਹਾਂ।
ਮੈਨੂੰ ਤੇ ਮੈਨੂੰ ਤੇ ਇੱਥੋਂ ਪਤਾ ਲੱਗਦਾ ਵਾ ਵੀ ਮੰਮੀ ਵੀ ਵਿੱਚ ਸ਼ਾਮਿਲ ਹੈਗੇ ਸੀ, ਮੰਮੀ ਨੂੰ ਪਤਾ ਹੀ ਸਭ ਕੁਝ।
ਮਿਲ ਜੇ। ਤੇ ਮੈਂ ਤਾਂ ਕਹਿੰਦੀ ਆ ਪਲੈਨਿੰਗ ਹੀ ਵਿੱਚੇ ਸੱਸ ਦੀ।
ਖਰਚਾ ਮੇਰਾ ਕਰਾ ਛੱਡਿਆ, ਕੁੰਡਾ ਮੇਰਾ ਹੋ ਗਿਆ ਸਾਰਾ।
ਹੁਣ ਤੇ ਕਰਜ਼ੇ ਲਾਓ ਤੇ ਫਿਰ ਦੂਜੀ ਤਿਆਰੀ ਕਰੋ ਜਦੋਂ ਬੱਚਾ ਹੋ ਜਾਏਗਾ ਨਾ।
ਤਾਂ ਵੇਖ ਲਓ ਚਾਚੀ ਜੀ, ਮੰਮੀ ਕੋਈ ਪੈਸਾ ਨਹੀਂ ਰੱਖ ਕੇ ਘਰ, ਸਾਰੇ ਨਾਲ ਫੇਰ ਲੈ ਗਏ ਜੇ।
ਦੋ ਡੱਬੇ ਦਿੱਤੇ ਸਿਰਫ ਦੋ। ਤੇ ਭੈਣ ਜੀ ਸਾਰੇ ਰਿਸ਼ਤੇਦਾਰਾਂ ਵੱਲ ਕੱਲਾ ਕੱਲਾ ਡੱਬਾ ਦੇਣ ਗਏ ਆ। ਇਹ ਐਡਾ ਕਿਹੜਾ ਕੀ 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 ਕੁੰਭ ਦਾ ਮੇਲਾ ਸੀ ਜਿਹੜਾ ਕਿ ਦੱਸਣ ਗਈ ਸਾਰਿਆਂ ਨੂੰ।
ਬੰਦਾ ਪੁੱਛੇ ਵਿਆਹ ਧਰਿਆ ਸੀ ਇੱਥੇ ਕੋਈ?
ਚਾਚੀ ਜੀ ਦੋ ਡੱਬੇ ਦੀ ਤੇ ਗੱਲ ਛੱਡੋ, ਕਿਤੇ ਤੁਰਨ ਲੱਗੇ ਭਰਾ ਭਰਜਾਈ ਨੂੰ ਕੱਪੜੇ ਬਣਾ ਦਿੰਦੇ ਵੀ ਇੰਨਾ ਖਰਚ ਕਰਕੇ ਗਏ ਆ, ਗਹਿਣਾ ਗੁਣਾ ਪਾ ਕੇ ਗਏ ਆ, ਉਹਨਾਂ ਕੋਲ ਤਾਂ ਉਹ ਵੀ ਨਹੀਂ ਸਰਿਆ। ਕਿਤੇ 5-500 ਰੁਪਇਆ ਹੱਥ 'ਚ ਹੀ ਫੜਾ ਦਿੰਦੇ ਵੀ ਇਹਦੇ ਕਿਤੇ ਬੜੇ ਭਰਾ ਭਰਜਾਈ ਆ।
ਸੀਮਾ
ਤੇਲ ਚਵਾਈ ਦਾ ਤੇ ਬੜੀ ਛੇਤੀ ਕਹਿਤਾ ਕਿ 1100 ਰੁਪਿਆ ਲਾਗਣ ਨੂੰ ਦਵੋ ਹੈ।
ਉਹ ਆਪਾਂ ਅੰਦਰ ਜੋ ਆ ਗਏ ਹਾਂ ਤੇ ਉਹ ਹੈ ਨਹੀਂ ਸੀ ਬਾਹਰ।
ਤਾਂ ਹੀ ਤੇ ਪੈਸੇ ਮੈਨੂੰ ਨਹੀਂ ਫੜਾਏ, ਪਤਾ ਸੀ ਨਾ ਮੈਨੂੰ ਵੀ ਇਹਨੇ ਤੇ 100 100 200 ਤੋਂ ਵੱਧ ਦੇਣਾ ਨਹੀਂ ਆ, ਤਾਂ ਹੀ ਤੇ ਸਾਰੇ ਪਰਸ ਚ ਪਾ ਲਏ।
ਪਰ ਚਾ
ਉੱਥੇ 500 500 ਦੇ ਕੇ ਕਹਿੰਦੀ ਸਵਾਰ ਨਾ ਕਰੀ ਜਾਓ, ਤੇ ਮੇਰੇ ਤੇ ਦਿਲ ਨੂੰ ਹੋਲ ਪੈਂਦੇ ਸੀ ਵੀ 500 500 ਰੁਪਇਆ ਸਵਾਰ ਨਾ।
ਪਰ ਸੀਮਾ ਆ ਨਿੱਕੀਆਂ ਨਿੱਕੀਆਂ ਗੱਲਾਂ ਛੱਡੋ ਜੋ ਵੀ ਆ ਕੋਈ ਤੁਹਾਡੀ ਮਾਂ ਦੀ ਮੈਂ ਚੁਗਲੀ ਨਹੀਂ ਕਰਨ ਡਈ। ਮੈਂ ਤਾਂ ਘਰ ਆ ਕੇ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ ਰਿਮਾਂਡ ਕਰ ਮੈਂ ਸਵੇਰੇ ਗੱਲ ਕਰਾਂਗੀ। ਪਰ ਸਵੇਰੇ ਉੱਠਦਿਆਂ ਮੇਰੇ ਕਮਰੇ 'ਚ ਗਏ ਆ ਤੇ ਮੈਨੂੰ ਉਹਨਾਂ ਨੇ ਕਹਿਤਾ ਮੇਰੀ ਭੈਣ ਦਾ ਫੋਨ ਆਇਆ ਆ ਮੈਂ ਡੱਬੇ ਦੇ ਆਵਾਂ। ਮੇਰੀ ਗੱਲ ਸੁਣੋ ਆ ਚੈਨਾ ਪਾਉਣ ਦੀ ਕੀ ਲੋੜ ਪਈ ਸੀ?
ਮੈਨੂੰ ਵੀ ਉਹੀ ਕਿਹਾ ਜੀ।
ਆ ਮੁੰਦਰੀਆਂ ਬਣਾਉਣ ਦੀ ਕੀ ਲੋੜ ਪਈ ਸੀ? ਉਹ ਆਪਣਾ ਪਰਸ ਵੇਖਿਆ ਕਿੰਨਾ ਮਹਿੰਗਾ ਲੈ ਕੇ ਆਏ ਆ।
ਸਭ ਕੁਛ ਲੈ ਕੇ ਆਏ ਚਾਚੀ ਜੀ ਟਾਪਸ ਵੀ ਨਵੇਂ ਪਾਏ ਮੈਨੂੰ ਕਹਿੰਦੇ ਆਰਟੀਫਿਸ਼ਲ ਆ। ਸੂਟ ਵੀ ਨਵਾਂ ਤੁਹਾਨੂੰ ਕਿਤੇ ਵਿਖਾਇਆ ਵਾ? ਨਾ ਤੁਹਾਨੂੰ ਵਿਖਾਇਆ ਨਾ ਮੈਨੂੰ ਵਿਖਾਇਆ।
ਪਰ ਮੇਰੀ ਗੱਲ ਸੁਣ ਲਓ ਪੁੱਤਰੋ ਆ ਜੋ ਵੀ ਕੀਤਾ ਨਾ ਭੈਣ ਜੀ ਨੇ ਆ ਗਲਤ ਕੀਤਾ। ਉਹ ਘਰ ਦੇ ਚਾਰ ਤੇ ਬੰਦੇ ਸੀ ਤੇ ਜਾਂ ਉਹਨਾਂ ਦੀ ਧੀ ਹੈਗੀ ਸੀ ਧੀ ਨੇ ਤੇ ਚਲ ਇੱਥੋਂ ਤੱਕ ਕਿ ਜਵਾਈ ਵੀ ਨਹੀਂ ਉਹਨਾਂ ਦਾ ਆਇਆ ਸੀ।
ਤੇ ਧੀ ਨੇ ਕਿਹੜਾ ਚਾਚੀ ਜੀ ਕੁਛ ਜ਼ਿਆਦਾ ਦੇ ਦਿੱਤਾ 500 ਰੁਪਇਆ ਫੜਾਇਆ ਸੀ ਸਾਰਾ।
ਆਹੋ।
500 ਰੁਪਈਆ?
ਮੈਂ ਆਪ ਵੇਖਿਆ 500 ਰੁਪਇਆ ਦਿੱਤਾ ਸੀ ਸਿਮਰਤ ਨੂੰ। ਕੋਈ ਜ਼ਿਆਦਾ ਥੋੜੀ ਸਗਨ ਦੇ ਦਿੱਤਾ ਧੀ ਨੇ ਵੀ ਤੇ ਕੱਪੜੇ ਇੰਨੇ ਕੁ ਕੱਪੜੇ ਸੀ ਪਤਾ ਨਹੀਂ ਕਿਹੜਾ ਹੀ ਸੂਟ।
ਪਰ ਉਹਦੀ ਤਾਂ ਸੱਸ ਮੈਨੂੰ ਕਹਿਣ ਡਈ ਸੀ ਵਿਮਲ ਦੀ ਸੱਸ ਕਿ ਮੈਂ ਤੇ 6-6 7-7 ਹਜ਼ਾਰ ਰੁਪਏ ਦਾ ਇੱਕ ਸੂਟ ਲੈ ਕੇ ਆਈ ਆ। ਤੇ ਮੈਂ ਕਿਹਾ ਚੱਲ ਮੈਂ ਵੇਖਾਂਗੀ ਤੇ ਮੈਂ ਕਿਹਾ ਭੈਣ ਜੀ ਹਰ ਕਿਸੇ ਨੇ ਆਪਣੀ ਪਹੁੰਚ ਵੇਖ ਕੇ ਦੇਣਾ ਸਾਡੇ ਕੋਲ ਜਿੰਨਾ ਸਰਿਆ ਮੈਂ ਓਨਾ ਦੇਤਾ ਆਪਾਂ। ਪਰ ਇੱਕ ਗੱਲ ਆ ਕੱਪੜਾ ਲੀੜਾ ਭੈਣ ਜੀ ਨੇ ਕੁਝ ਨਹੀਂ ਮੈਨੂੰ ਵਿਖਾਇਆ ਪਰ ਭੈਣ ਜੀ ਤੇ ਇੰਜ ਕੀਤਾ ਜਿਸ ਤਰ੍ਹਾਂ ਉਹ ਡੋਲੇ ਚੋਂ ਹਜੇ ਹੁਣੇ ਹੀ ਸਿਮਰਤ ਉਤਰੀ ਆ ਤੇ 5-5000 ਰੁਪਏ ਦਾ ਸੂਟ ਵਰੀਆਂ ਬਣਾ ਕੇ ਦਿੱਤੇ।
ਮੈਂ ਤੇ ਕਹਿੰਦਾ ਸਾਡੇ ਨਾਲੋਂ ਚੰਗੇ ਤੇ ਵਿਮਲ ਹੋਣੀ ਰਹਿ ਗਏ ਜਿਨ੍ਹਾਂ ਨੇ 500 ਰੁਪਇਆ ਸ਼ਗਨ ਦਿੱਤਾ। ਤੇ ਉਹਨਾਂ ਦਾ ਨਹੀਂ ਕੋਈ ਫਰਜ਼ ਬਣਦਾ ਸੀ ਕਿ ਆਪਾਂ ਵੀ ਕੋਈ ਚੂਮ ਛੱਲਾ ਪਾਈਏ। ਸਾਡੇ ਵਾਰੀ ਤੇ ਬੜੀ ਛੇਤੀ ਸੁਨਾਹ ਦੇਤਾ ਕਿ ਇਹਨੂੰ ਸਾਹਿਲ ਨੂੰ ਆਹ ਪਾ ਦਿਓ ਸਿਮਰਤ ਨੂੰ ਆਹ ਪਾ ਦਿਓ ਤੇ ਮਾਤਾ ਨੂੰ ਇਹ ਕੁਛ ਨਹੀਂ ਨਜ਼ਰ ਆਇਆ ਉੱਥੇ।
ਹੁਣ ਤੁਸੀਂ ਹੁਣ ਤੁਸੀਂ ਭੈਣ ਦਾ ਰਾਣੀ ਹੱਥ ਹਾਰ ਤਿਆਰ ਕਰੋ ਹੁਣ ਤੇ ਚੇਨ ਪਾਏ ਹੁਣ ਰਾਣੀ ਹਾਰ ਬਾਕੀ ਜੇ ਹੁਣ ਬੱਚਾ ਹੋਏਗਾ ਤੇ ਰਾਣੀ ਹਾਰ ਹੀ ਪੈਣਾ ਜੇ।
ਤੇਰਾ ਦਿਮਾਗ ਖਰਾਬ ਆ ਵੇਚ ਦੋ ਉਸ ਮੁੰਡੇ ਨੂੰ।
ਤੇ ਮੇਰਾ ਤੇ ਖਾ ਤੇ ਮੈਂ ਤੇ ਕਹਿਣਾ ਵਾ।
ਲਾ ਦੋ ਉਹਦੀ ਬੋਲੀ ਬਾਹਰ ਚੌਂਕ ਚ ਖਿਲਾਰ ਕੇ।
ਚਾਚੀ ਜੀ ਨਮ ਜੇ ਮੈਂ ਨਾ ਨਾ ਕਹੂੰਗੀ ਤੇ ਮਾਂ ਨੇ ਆ ਕੇ ਸੁਣਾ ਦੇਣਾ ਵਾ।
ਮਾਂ ਦੇ ਕੰਨ 'ਚ ਨਾ ਵਾਲਾ ਪਾ ਦੀ ਵੀ ਰਾਣੀ ਹਾਰ ਪਾ ਦਿਓ ਫਿਰ ਵੇਖੀ ਅੰਗੂਠ ਦਿੰਦੀ ਮੇਰੇ।
ਚਾਚੀ ਜੀ ਇਹਨਾਂ ਨੂੰ ਸਮਝਾ ਲਓ ਉਹਨਾਂ ਦਾ ਗੁੱਸਾ ਮੇਰੇ ਸਿਰ ਤੇ ਨਹੀਂ ਕੱਢਣਾ। ਆ ਕੱਪੜੇ ਨਾ ਨਜਾਇਜ਼ ਕੱਢਣ ਦੇ ਜੇ। ਇੱਕ ਵਾਰੀ ਇਹਨਾਂ ਨੂੰ ਸਮਝਾ ਦਿਓ ਪਿਆਰ ਨਾਲ ਮੈਂ ਫਾਲਤੂ ਗੱਲ ਨਹੀਂ ਕਰਦੀ।
ਤੇ ਫਰੈਸ ਪ੍ਰੈਸ ਨੂੰ ਅੱਗ ਲਾ ਦੇ ਫਿਰ ਤੋੜ ਦੋ ਪ੍ਰੈਸ।
ਅੱਛਾ ਮੇਰੀ ਗੱਲ ਸੁਣ ਅਸਲ 'ਚ ਸੀਮਾ ਇੱਧਰ ਆਓ ਦੋਵੇਂ ਜਾਣੇ ਇੱਧਰ ਆਓ ਸਮਝਾਵਾਂ ਇੱਧਰ ਆਓ ਜਰਾ। ਇੱਧਰ ਆਓ।
ਚਾਚੀ ਜੀ ਕੀ ਕਹਿਣਾ ਉੱਥੇ ਹੀ ਦੱਸ ਦੇਣਾ ਸੀ।
ਹੁਣ ਤੁਸੀਂ ਕੀ ਸਮਝਾਉਣਾ ਛੱਡੋ ਪਰਾਂ ਸਾਰਾ ਕੁਝ ਤੇ ਹੋ ਗਿਆ ਵਾ ਖਰਚਾ ਵੀ ਹੋ ਗਿਆ ਵਾ।
ਬੈ ਵੇਖ ਲੱਕੀ ਸੀਮਾ ਤੂੰ ਲੜਾਈ ਪਤਾ ਤੁਹਾਡੀ ਕਾਹਦੀ ਦੋਵਾਂ ਜੀਆਂ ਦੀ? ਆ ਕੋਈ ਕੰਮ ਦੀ ਕੋਈ ਕੱਪੜੇ ਪ੍ਰੈਸ ਦੀ ਇਹਨਾਂ ਚੀਜ਼ਾਂ ਦੀ ਤੁਹਾਡੀ ਲੜਾਈ ਨਹੀਂ। ਲੜਾਈ ਮੇਨ ਇੱਥੇ ਹੈਗੀ ਖਰਚੇ ਦੀ। ਉਹ ਤੱਤ ਬੋਲਦਾ ਪਿਆ ਕਿ ਉਹ ਕੱਲਾ ਤੇ ਕਮਾਉਣ ਵਾਲਾ ਖਰਚਾ ਸਾਰੇ ਪਾਸੇ ਕਰਨ ਡਿਆ ਮਾਂ ਨੂੰ ਤਾਂ ਕਹਿਣੋਂ ਰਿਹਾ ਤੇ ਉਹਨੇ ਜਨਾਨੀ ਨੂੰ ਹੀ ਕਹਿਣਾ। ਉਹ ਤੈਨੂੰ ਕਹਿਣ ਡਿਆ ਤੂੰ ਉਹਦੀ ਗੱਲ ਤਾਂ ਬੁਰਾ ਨਾ ਮਨਾਇਆ ਕਰ।
ਚਾਚੀ ਜੀ ਮੈਂ ਸਮਝਦੀ ਆ ਤੁਹਾਡੀ
ਤੇ ਤੂੰ ਵੀ
ਚਾਚੀ ਮੇਰੀ ਗੱਲ ਸੁਣੋ ਵੇਖੋ ਡੱਬੇ ਵੰਡਣ ਚੱਲ ਗਏ ਠੀਕ ਆ ਅਗਲਿਆਂ ਨੇ ਬੁਲਾਇਆ ਤੱਕ ਨਹੀਂ ਆ ਕਈ ਸਾਡੇ ਰਿਸ਼ਤੇਦਾਰਾਂ ਨੂੰ ਇਹ ਕੋਈ ਚੰਗੀ ਗੱਲ ਹੈਗੀ ਆ।
ਗੱਲ।
ਪਰ ਲੱਕੀ
ਵੇਖਿਆ ਗੁੱਸਾ ਉਹਨਾਂ ਦਾ ਹੀ ਤੇ ਕੱਢਣ ਮੇਰੇ ਤੇ ਦੇ ਜੇ।
ਲੱਕੀ ਵੇਖ ਪੁੱਤਰਾ ਇਹ ਤਾਂ ਤੇਰੀ ਮਾਂ ਨੇ ਗੱਲ ਨੂੰ ਵਧਾਵਾ ਦਿੱਤਾ ਕਿਉਂਕਿ ਵਿਮਲ ਨਾਲ ਮੇਰੀ ਗੱਲ ਹੋਈ ਸੀ। ਵਿਮਲ ਨੇ ਦੱਸਿਆ ਮੈਂ ਕਿਹਾ ਵਿਮਲ ਤੁਸੀਂ ਰਿਸ਼ਤੇਦਾਰ ਤੁਹਾਡੇ ਹੋਰ ਨਹੀਂ ਆਣੇ? ਤੇ ਉਹ ਕਹਿੰਦੀ ਮਾਸੀ ਜੀ ਕਿਹੜੇ ਰਿਸ਼ਤੇਦਾਰ? ਬਸ ਆਪਾਂ ਸੀ ਤੇ ਤੁਸੀਂ ਸੀ ਹੋਰ ਤਾਂ ਕੋਈ ਵੀ ਨਹੀਂ। ਇੱਥੋਂ ਤੱਕ ਕਿ ਰਾਣਾ ਵੀ ਦਿੱਲੀ ਚਲੇ ਗਿਆ।
ਹਾਂ।
ਰਾਣਾ ਵੀ ਉੱਥੇ ਨਹੀਂ ਸੀ ਹੈਗਾ।
ਔਰ ਰਾਣਾ ਵੀ ਨਹੀਂ ਵੇਖਿਆ, ਉਹ ਦਿਖਿਆ ਹੀ ਕਿੱਥੇ ਆ, ਮੈਨੂੰ ਤੇ ਪਤਾ ਹੀ ਹੋਣ ਲੱਗਾ ਤੁਹਾਡੇ ਕੋਲ ਦਿੱਲੀ ਗਿਆ। ਮੈਂ ਤੇ ਮੰਮੀ ਨੂੰ ਪੁੱਛਿਆ ਹੀ ਰਾਣਾ ਕਿੱਥੇ, ਕਹਿੰਦੇ ਦੱਸ ਦਿੰਨੇ ਆ।
ਨਹੀਂ। ਉਹ ਮੈਨੂੰ ਸ਼ੰਮੀ ਨੇ ਦੱਸ ਦਿੱਤਾ ਹੀ ਫੋਨ ਤੇ ਵੀ ਭਾਬੀ ਉਹਨਾਂ ਨੂੰ ਕੰਮ ਪੈ ਗਿਆ, ਗੱਡੀਆਂ ਤੇ ਜਾਣਾ ਸੀ ਉਹਨਾਂ ਨੂੰ ਮਿਲਣ ਲਈ ਤਿੰਨ। ਤੇ ਰੇਟ ਚੰਗਾ ਪੈਂਦਾ ਤੇ ਤਾਂ ਹੋ ਗਿਆ।
ਤੇ ਯਾਰ ਦੋ ਦਿਨ ਬੰਦਾ ਰੁਕ ਹੀ ਜਾਂਦਾ ਵਾ ਚਾਚੀ ਜੀ, ਨਹੀਂ ਰੁਕਦਾ
ਕੰਮ ਦੇ ਮਸਲੇ।
ਚੱਲ ਛੱਡ ਉਨ- ਉਹਨਾਂ ਦੇ ਘਰ ਦਾ ਮਸਲਾ।
ਘਰ ਫੰਕਸ਼ਨ ਹੋਵੇ ਤੇ।
ਉਹਨਾਂ ਨੇ ਵੇਖਿਆ ਵੀ ਘਰ ਦਾ ਤੇ ਫੰਕਸ਼ਨ ਆ, ਘਰ ਦੇ ਤੇ ਜੀ ਆ, ਜੇ ਮੈਂ ਉਧਰ ਦਾ ਕੰਮ ਨਿਭਾਵਾਂਗਾ ਤੇ ਫਿਰ ਵਧੀਆ ਰਹੇਗਾ। ਪਰ ਇਹ ਗੱਲ ਉਹਨਾਂ ਨੇ ਸਾਨੂੰ ਨਹੀਂ ਨਾ ਦੱਸੀ ਵੀ ਘਰ ਦਾ ਫੰਕਸ਼ਨ ਹੈ, ਵੀ ਆਪਾਂ ਘਰ ਦੇ ਘਰ ਦੇ ਜੀ ਆ। ਇਹ ਸੱਸ ਵੀ ਚਲਾਕ ਨਿਕਲੀ ਤੇ ਉਧਰੋਂ ਸਾਡੀ ਸੱਸ ਚਲਾਕ ਨਿਕਲੀ ਆ।
ਲੱਕੀ, ਸੀਮਾ, ਭਾਵੇਂ ਤੁਹਾਨੂੰ ਇਸ ਗੱਲ ਦਾ ਬੁਰਾ ਲੱਗੇ, ਇਹ ਸਾਰੀ ਮਿਲੀ ਭੁਗਤ ਦੋਵਾਂ ਜਾਣੀਆਂ ਦੀ ਸੀ ਆਪਸ ਵਿੱਚ, ਸਿਰਫ ਲੈਣ ਦੇਣ ਕਰਕੇ।
ਮੈਂ ਤਾਂ ਕਹਿਣ ਨਹੀਂ ਦੋਨਾਂ ਦੀਆਂ ਚਲਾਕੀਆਂ।
ਤੇ ਬਾਕੀ ਪੁੱਤ, ਮੈਂ ਤੈਨੂੰ ਇਹ ਗੱਲ ਕਰਨੀ ਆ, ਆਪਣਾ ਵਾਲ-ਵਾਲ ਨਾ ਕਰਜ਼ਾਈ ਹੋ ਕਰੇ। ਕਰਜ਼ਾ ਲੈਣਾ, ਕਰਜ਼ਾ ਲੈਣਾ ਸਰਨਾ ਔਖਾ ਕੰਮ ਹੀ, ਕਰਜ਼ਾ ਲੈਣਾ ਸੌਖਾ ਹੀ, ਪਰ ਲਾਣਾ ਬੜਾ ਔਖਾ ਹੀ।
ਅੱਗੇ ਤੋਂ ਸਮਝ ਜਾਓ। ਤੇ ਲਾਉਣਾ ਔਖਾ।
ਲਾਉਣਾ ਬੜਾ ਔਖਾ।
ਠੀਕ ਆ, ਮੇਰੀ ਗੱਲ ਸੁਣ ਲਾ, ਟਾਈਮ ਹੋਰ ਅੱਜ ਨਹੀਂ ਤਾਂ ਕੱਲ ਆਉਣ ਹੀ ਵਾਲਾ ਹੋਰ ਦਸਾਂ ਦਿਨਾਂ ਨੂੰ। ਤੇ ਪੁੱਤ ਓਨਾ ਕੁ ਕਰ ਜਿੰਨੀ ਤੇਰੇ ਮੋਢੇ ਭਾਰ ਚੱਲਦੇ, ਐਵੇਂ ਨਜਾਇਜ਼ ਨਾ ਕਹਿ ਕਿ ਭੈਣ ਨੇ ਕਿਹਾ, ਮਾਂ ਨੇ ਕਿਹਾ, ਸਹੁਰਿਆਂ ਨੇ ਕਿਹਾ। ਤੇਰਾ ਹੱਕ ਬਣਦਾ ਹੈ। ਉਹਨਾਂ ਨੇ ਧੀ ਸਾਡੇ ਕੋਲ ਲਈ ਆ, ਤੇ ਜੇ ਤੇਰੇ ਕੋਲ ਹੈਗਾ ਨਾ ਤੇ ਉਹਨਾਂ ਨੂੰ ਦੇ ਦੇ, ਨਹੀਂ ਹੈਗਾ ਤੇ ਹੱਥ ਜੋੜ ਦੇ।
ਹੱਥ ਜੋੜ ਦੋ।
ਆਪਾਂ ਬੱਲੇ ਬੱਲੇ ਚੋਂ ਕੀ ਲੈਣਾ?
ਚਾਚੀ ਜੀ ਤੁਹਾਡੀ ਗੱਲ ਗੱਲ ਬਿਲਕੁਲ ਸਹੀ ਆ। ਮੈਂ ਅੱਗੇ ਤੋਂ ਖਰਚਾ ਹਿਸਾਬ ਦਾ ਹੀ ਕਰਨਾ, ਭਾਵੇਂ ਜੋ ਮਰਜ਼ੀ ਹੋ ਜੇ, ਭਾਵੇਂ ਮੰਮੀ ਜਾਣ ਭਾਵੇਂ ਨਾ ਜਾਣ। ਮੈਂ ਸੋਚ ਲਿਆ ਵੀ ਮੈਂ ਕਰਜ਼ੇ ਥੱਲੇ ਨਹੀਂ ਆਉਣਾ। ਅੱਗੇ ਮੈਂ ਵਿਆਹ ਦਾ ਬੜੀ ਮੁਸ਼ਕਲ ਲਾਇਆ, ਫੇਰ ਸਿਰੇ ਖੜ ਕਰਜ਼ਾ ਚੜਾਤਾ ਮੇਰੇ।
ਚਾਚੀ ਜੀ, ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦੀ ਆ। ਅਜੇ ਨਾ ਬੱਚੇ ਨੂੰ ਤਾਂ ਚਲੋ ਟਾਈਮ ਮਹੀਨਾ ਡੇਢ ਮਹੀਨਾ ਹੈਗਾ ਹੀ ਆ, ਪਹਿਲੋਂ ਰੱਖੜੀ ਆਉਣੀ ਜੇ। ਜੋ ਕਰਨਾ ਨਾ ਦੋਨਾਂ ਭੈਣਾਂ ਨੂੰ ਬਰਾਬਰ ਦਾ ਕਰਿਓ ਬਸ।
ਮੇਰੀ ਗੱਲ ਸੁਣ ਲਓ, ਨਾ ਮੈਂ ਹੁਣ ਨਹੀਂ ਸੁਣੀ ਤੁਹਾਡੀ ਮਾਂ ਦੀ ਤੇ ਨਾ ਸੁਣਨੀ ਮੈਂ ਕੁੜੀਆਂ ਦੀ। ਮੇਰਾ ਇੱਕੋ ਫੈਸਲਾ, ਮੇਰਾ ਪੁੱਤ ਕਰਜ਼ਾਈ ਹੋਣ ਡਿਆ ਤੇ ਐਤਕੀ ਜੋ ਦੇਣਾ ਮੈਂ ਦੋਵਾਂ ਨੂੰ ਬਰਾਬਰ ਦੇਣਾ।
ਬਸ ਇਹ ਵੀ ਮੈਂ ਕਹਿੰਦੀ ਇੱਕੋ ਜਿੱਕਾ ਹੀ ਦੇਣਾ ਜੇ।
ਮੈਂ ਚਾਚੀ ਸੋਚ ਲਿਆ ਵਾ ਵੀ ਮੈਂ 11 1100 ਰੁਪਏ ਤੋਂ ਵੱਧ ਨਹੀਂ ਦੇਣਾ ਜੀ। ਉਹਨੂੰ ਵੀ 1100 ਤੇ ਉਹਨੂੰ ਵੀ 1100।
ਪੁੱਤ ਉਹ ਤੇਰੀ ਮਰਜ਼ੀ ਆ, ਤੂੰ 1100 ਦੇਣਾ। ਔਰ ਅ, ਰੱਖੜੀ ਤੇ ਕੀ ਰਿਸ਼ਤੇ ਲੈਣ ਦਿੰਦੇ ਆ?
ਲੈਣ ਦੇਣ ਦੀ ਆ।
ਇਹਦਾ ਮਤਲਬ ਕੀ ਆ? ਇਹ ਆਪਾਂ ਆਪਣੀ ਪਹੁੰਚ ਵੇਖਣੀ ਆ, ਸਾਡੇ ਕੋਲ ਕਿੰਨਾ। ਇਹ ਥੋੜਾ ਵੀ ਕਿਸੇ ਕਰਕੇ ਆਪਣਾ ਸਿਰ ਮਨਾ ਪੈਣਾ ਆਪਾਂ।
ਜੇ ਮਾਂ ਨੇ ਕਿਹਾ ਨਾ ਸੋਨੇ ਦੀ ਚੀਜ਼ ਸਿਮਰਤ ਨੂੰ ਪਾ ਦੋ, ਤੇ ਠੋਕ ਕੇ ਜਵਾਬ ਦੇ ਦਿਓ।
ਸੀਮਾ, ਮੈਂ ਗੱਲ ਬੰਦ ਕਰਨ ਡਈ, ਤੂੰ ਸੋਨੇ ਦੀ ਚੀਜ਼ ਕਹਿਣ ਡਈ ਆ।
ਫੇਰ ਚਾਚੀ ਜੀ ਵੇਖੋ,
ਚਾਚੀ ਜੀ, ਹੋਣੀ ਜੇ ਗੱਲ ਇੱਕ ਦਿਨ ਹੋਣੀ ਜੇ, ਮੰਨੋ ਚਾਹੇ ਨਾ ਮੰਨੋ, ਮੈਂ ਜਾਣਦੀ ਹਾਂ ਕਿੱਥੋਂ ਤੱਕ ਮੰਮਾ ਹੈਗੇ ਆ, ਇਹ ਗੱਲ ਹੋਣੀ ਜੇ। ਪਹਿਲਾਂ ਇਹਨਾਂ ਦੇ ਕੰਨਾਂ 'ਚ ਕੱਢ ਦੋ, ਰੱਖੜੀ ਆ ਰਹੀ ਹੈ, ਬਸ ਮੈਂ ਇਸ ਤੋਂ ਬਾਅਦ ਕੁਝ ਨਹੀਂ ਕਰ ਸਕਦਾ।
ਤੇਰਾ ਮਤਲਬ ਹੈ ਕਿ ਪਹਿਲੀ ਰੱਖੜੀ ਤੈਨੂੰ ਸੋਨੇ ਦੀ ਚੀਜ਼ ਪਾਈ ਹੈ? ਕਿਉਂ?
ਮੈਂ ਨਹੀਂ ਕਹਿੰਦੀ, ਇਹ ਇਹ ਲਫ਼ਜ਼ ਤੁਸੀਂ ਮੰਮਾ ਦੇ ਮੂੰਹ ਤੇ ਸੁਣੋਗੇ।
ਨਹੀਂ ਤੇ ਬੰਦਾ ਪੁੱਛੇ ਇੱਥੇ ਰੁੱਖਾਂ ਨਾਲ ਪੈਸੇ ਲੱਥਣ ਦੇ ਆ ਜਿਹੜੇ ਮੈਂ ਤੋੜ ਤੋੜ ਕੇ ਲਈ ਜਾਵਾਂ ਤੇ ਸੋਨੇ ਦੀਆਂ ਚੀਜ਼ਾਂ ਲਿਆ ਲਿਆ ਕੇ ਉਹਨਾਂ ਨੂੰ ਪਾਈ ਜਾਵਾਂ ਤੇ ਉਹਨਾਂ ਦਾ ਘਰ ਭਰੀ ਜਾਵਾਂ ਤੇ ਆਪਣੇ ਤੇ ਬੋਝ ਪਾਈ ਜਾਵਾਂ।
ਮੈਂ ਮੈਂ ਤੁਹਾਨੂੰ ਇਹ ਕਿਹਾ ਵੀ ਸਮਝ ਜੋ ਅੱਗੇ, ਤੁਹਾਨੂੰ ਮੈਂ ਸਮਝਾ ਦਿੱਤਾ ਜੇ ਬਸ।
ਤੂੰ ਯਾਰ ਚੁੱਪ ਰਿਹਾ ਕਰ, ਤੂੰ ਚੁੱਪ ਰਿਹਾ ਕਰ, ਤੂੰ ਮਾਤਾ ਦੇ ਕੰਨੀ ਕੋਈ ਵੀ ਇਹੋ ਜਿਹੀ ਸੋਨੇ ਦੀ ਗੱਲ ਨਾ ਪਾਈ।
ਪਰ ਤੂੰ ਇਹਨੂੰ ਗਰਮ ਕਿਉਂ ਬੋਲਦਾ ਏ?
ਮੈਂ ਸਮਝਾਉਂਦੀ ਹਾਂ, ਤੁਸੀਂ ਤਾਂ ਹੀ ਗਰਮ ਬੋਲਦੇ।
ਮੇਰੇ ਨਾਲ।
ਓਏ ਜੇ ਇਹੋ ਜਿਹੀਆਂ ਗੱਲਾਂ ਮਾਤਾ ਸਾਹਮਣੇ ਕਰੇਗੀ ਤੇ ਉਹਨੇ ਤੇ ਕਹਿਣਾ ਹੀ ਹਾਂ ਸਹੀ ਕਹਿਣ ਦੀ ਸੀਮਾ।
ਹਾਏ।
ਨਹੀਂ ਤੇ ਇਹ ਜੇ ਗੱਲਾਂ ਕਰਨ ਡਈ ਹੈ ਤੇ ਮਾਤਾ ਪਾਗਲ ਆ ਕਿਹੜੀ ਕਰੀ ਜਾਊਗੀ? ਇਹ ਥੋੜਾ ਪਾਗਲ ਹੈ ਤਾਂ ਮਾਤਾ ਦੀ ਸਮਝ ਚਾਹੀਦੀ ਹੈ। ਹੁਣ ਤੁਸੀਂ ਮੈਨੂੰ ਕਹਿਣ ਡੇ ਸੀ ਕਿ ਰਣਜੀਤ ਦੀ ਸੋਨੇ ਦੀ ਮੁੰਦਰੀ ਬਣਦੀ ਮੈਂ ਤੁਹਾਨੂੰ ਕਹਤਾ ਨਹੀਂ ਬਣਦੀ ਤੇ ਇਹਦਾ ਮਤਲਬ ਮੈਂ ਤੁਹਾਡੇ ਮਗਰ ਲੱਗ ਜਾ। ਇਹੋ ਜਿਹੀ ਗੇਜ ਨਾ ਪਾਇਓ ਜਿਤਨਾ ਹੈ ਦੋਵਾਂ ਭੈਣਾਂ ਨੂੰ ਬਰਾਬਰ ਦਿਓ।
ਬਸ।
ਜੋ ਹੁੰਦਾ ਹੋ ਜਾਣ ਦੋ। ਤੇ ਜਾ ਕੰਮ ਤੇ ਜਾ ਤੇ ਨਾਲੇ ਮੇਰੀ ਗੱਲ ਸੁਣ। ਵੇਖ ਪੁੱਤ ਕਿਸੇ ਦਾ ਗੁੱਸਾ ਕਿਸੇ ਦੂਜੇ ਤੇ ਨਾ ਕਰਿਆ ਕਰ। ਉਹ ਫਿਰ ਮਹਿਸੂਸ ਕਰਦੀ ਆ ਕਿ ਮੈਂ ਘਰ ਵਿੱਚ ਇੰਨਾ ਸਭ ਕੁਝ ਕਰਦੀ ਆ।
ਤਾਂ ਵੀ ਗਲਤ ਮਿਲਦੀ ਮੈਨੂੰ ਬੁਰਾਈ ਮਿਲਦੀ ਹਰ ਪਾਸਿਓਂ।
ਬੁਰਾਈ ਮਿਲਦੀ ਆ।
ਚਾਚੀ ਜੀ ਪਤਾ ਨਹੀਂ ਕੀ ਗੱਲ ਹੋ ਗਈ ਜਦੋਂ ਦੇ ਆਪਾਂ ਉਧਰੋਂ ਆਏ ਨਾ ਕਲਪਨਾ ਮਨ ਨੂੰ ਲੱਗੀ ਪਈ ਆ। ਮੇਰਾ ਕੁਛ ਨਹੀਂ ਕਰਨ ਨੂੰ ਦਿਲ ਨਹੀਂ ਕਰਦਾ।
ਤੁਹਾਨੂੰ ਕਰਜ਼ੇ ਦੀ ਕਲਪਨਾ ਲੱਗੀ ਹੋਰ ਕੋਈ ਕਲਪਨਾ ਨਹੀਂ ਜੇ ਲੱਗੀ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿਣੀ ਹੈ।
ਅੱਛਾ ਤੁਸੀਂ ਦੋਵੇਂ ਜਾਣੇ ਬੈਠੋ ਤੇ ਮੈਂ ਇੱਕ ਮਿੰਟ ਆਈ ਜਰਾ ਮੈਨੂੰ ਕੋਈ ਕੰਮ ਹੈ। ਆਈ ਜਰਾ ਮੈਂ ਇੱਕ ਮਿੰਟ।
ਚਲੋ ਹੁਣ ਜੋ ਗੱਲਾਂ ਚਾਚੀ ਜੀ ਨੇ ਸਮਝਾਈਆਂ ਨਾ ਤੇ ਸਮਝ ਲਓ ਤੇ ਮੇਰੇ ਨਾਲ ਘੱਟ ਲੜਿਆ ਕਰੋ।
ਤੇ
ਜੇ ਉਹਨਾਂ ਦਾ ਗੁੱਸਾ ਹੈ ਨਾ ਤੇ ਮੇਰੇ ਸਿਰ ਨਾ ਕੱਢਿਆ ਕਰੋ।
ਚੱਲ ਅੱਛਾ ਮੇਰੀ ਗੱਲ ਸੁਣ ਹੁਣ ਨਾਰਾਜ਼ ਨਾ ਹੋਈ ਮੇਰੇ ਨਾਲ। ਨਾਰਾਜ਼ ਤੇ ਨਹੀਂ ਹੋਏਗੀ?
ਇਹ ਉਹ ਗੱਲਾਂ 'ਚ ਤੇ ਮੇਰਾ ਤੇਰਾ ਤੁਹਾਡਾ ਗੁੱਸਾ ਠੰਡਾ ਹੋ ਜਾਂਦਾ ਮੇਰਾ। ਉਹੀ ਨਾ ਇੰਨੀ ਕੁ ਗੱਲ ਕਰਕੇ ਸੀਮਾ ਨਾਰਾਜ਼ ਨਾ ਹੋਈ ਨਾਰਾਜ਼ ਨਾ ਮੂੰਹ ਵੀ ਉਹ ਜਿਹਾ ਬਣਾ ਲੈਂਦੇ ਜੇ ਭੋਲਾ ਜਿਹਾ ਅੱਗੋਂ।
ਯਾਰ ਨਹੀਂ ਪਤਾ ਪਤਾ ਕੀ ਗੱਲ ਹੈਗੀ ਆ ਜਦੋਂ ਕਲਪਨਾ ਲੱਗੀ ਹੋਵੇ ਨਾ ਮੇਰੇ ਮਨ ਨੂੰ ਪਤਾ ਨਹੀਂ ਕੀ ਹੋ ਜਾਂਦਾ ਵਾ ਤੈਨੂੰ ਪਤਾ ਟੈਨਸ਼ਨ 'ਚ ਰਹਿਣਾ ਵਾ।
ਚਲੋ ਮੈਂ ਕਲਪਨਾ ਨਹੀਂ ਲਾਉਂਦੀ ਮੈਨੂੰ ਵੀ ਪਤਾ ਸਵੇਰੇ ਸਵੇਰੇ ਤੁਸੀਂ ਕੰਮ ਤੇ ਜਾਣਾ। ਖੁਸ਼ੀ ਖੁਸ਼ੀ ਜਾਓ ਸਾਰੀਆਂ ਟੈਨਸ਼ਨਾਂ ਲਾਓ। ਤੇ ਅੱਗੇ ਤੋਂ ਮੇਰੇ ਨਾਲ ਲੜਿਆ ਨਾ ਕਰੋ ਚਾਚੀ ਜੀ ਦੀਆਂ ਗੱਲਾਂ ਜੋ ਕਹਿੰਦੇ ਆ ਨਾ ਬਿਲਕੁਲ ਸਹੀ ਸਾਨੂੰ ਸਮਝਾ ਕੇ ਗਏ।
ਚੱਲ ਜਾ ਫਿਰ।
ਇਹ ਗੱਲਾਂ ਸਾਨੂੰ ਸਾਡੀ ਸੱਸ ਨੇ ਸਮਝਾਉਣੀਆਂ ਪਰ ਉਹ ਨਹੀਂ ਸਮਝਾਉਂਦੀ ਉਹ ਤਾਂ ਕਹਿੰਦੀ ਲੜੋ।
ਚੱਲ ਬਾਬਾ ਨਹੀਂ ਲੜਦਾ ਹੋਰ ਦੱਸ ਠੀਕ ਆ ਚੱਲ ਚਾਹ ਬਣਾ ਦੇ। ਸੀਮਾ ਦੋ ਮਿੰਟ ਬੈਠ। ਮੈਨੂੰ ਪਤਾ ਤੂੰ ਹਰ ਜਗ੍ਹਾ ਸਹੀ ਆ ਪਰ ਮਜਬੂਰ ਆ ਮੈਂ ਮਾਂ ਨੂੰ ਕੁਛ ਕਹਿ ਨਹੀਂ ਸਕਦਾ। ਮੈਂ ਇਸੇ ਕਰਕੇ ਤੇਰੇ ਤੇ ਬੋਲ ਦਿੰਦਾ ਵਾਂ। ਤੈਨੂੰ ਪਤਾ ਨਾ ਮਾਂ ਮੇਰੀ ਹਰ ਪਾਸੋਂ ਗਲਤ ਆ ਪਰ ਕੀ ਕਰਾਂ ਮੈਂ?
ਮੈਨੂੰ ਪਤਾ ਹੈ ਜਨਾਬ ਮਾਂ ਤੁਹਾਡੀ ਗਲਤ ਆ ਤੇ ਤੁਸੀਂ ਉਹਨੂੰ ਕਹਿ ਵੀ ਨਹੀਂ ਸਕਦੇ। ਤੇ ਜੇ ਕਹਿ ਵੀ ਦੋਗੇ ਨਾ ਤੇ ਇਹੋ ਹੀ ਸੁਣਨ ਨੂੰ ਮਿਲੇਗਾ ਜੋਰੂ ਦਾ ਗੁਲਾਮ। ਚਲੋ ਛੱਡੋ ਹੁਣ ਮੈਂ ਚਾਹ ਬਣਾ ਕੇ ਦੇਵਾਂ ਤੁਹਾਨੂੰ।
ਚੱਲ ਜਾ ਬਣਾ ਕੇ ਲਿਆ ਜਾ। ਸੀਮਾ ਕਿੰਨਾ ਸੋਚਦੀ ਨਾ ਮੇਰੇ ਬਾਰੇ ਤੇ ਮੈਂ ਇਹਨੂੰ ਐਵੇਂ ਬੁਰਾ ਭਲਾ ਬੋਲਦਾ ਰਹਿਣਾ ਵਾਂ। ਅੱਜ ਇੱਕ ਛੋਟੀ ਜਿਹੀ ਗੱਲ ਤੋਂ ਹੀ ਮੈਂ ਬੋਲ ਪਿਆ ਵੀ ਕੱਪੜੇ ਕਿਉਂ ਪ੍ਰੈਸ ਕਰਾਏ ਬਾਹਰੋਂ। ਹੈਗੇ ਤੇ ਸਾਰੇ ਚਾਲੀ ਪੰਜਾਹ ਰੁਪਏ ਦੀ ਗੱਲ ਸੀ। ਪਤਾ ਨਹੀਂ ਕਿਉਂ ਇੰਨਾ ਗੁੱਸਾ ਕਰਕੇ ਇੱਥੇ ਬਹਿ ਗਿਆ। ਤੇ ਜੇ ਇਹਨੂੰ ਮਨਾਈਏ ਤੇ ਝੱਟ ਮੰਨ ਜਾਂਦੀ ਆ।
ਦੱਸੋ ਮੰਮੀ ਕੀ ਗੱਲਾਂ ਕਰਨ ਦੇ ਸੀ ਤੁਸੀਂ ਉੱਥੇ? ਤੁਸੀਂ ਸੱਚ ਬੋਲਿਓ ਤੇ ਮੈਨੂੰ ਇੰਨਾ ਪਤਾ ਵਾ ਤੁਸੀਂ ਗੱਲ ਰਾਣੇ ਭਾਜੀ ਦੀ ਕਰਨ ਡਏ ਸੀ।
ਹਾਏ ਹਾਏ ਧੀਏ ਤੈਨੂੰ ਕਾਹਦਾ ਗੁੱਸਾ ਤੈਨੂੰ ਆਂਦੇ ਨੂੰ ਚੜ ਗਿਆ ਵਾ ਦੱਸ।
ਮੰਮੀ ਗੁੱਸਾ ਮੈਨੂੰ ਚੜਨਾ ਨਹੀਂ ਤੁਸੀਂ ਮੇਰੇ ਪੇਕਿਆਂ ਦਾ ਘਰ ਖਰਾਬ ਕਰਨ ਡਏ ਜੇ।
ਮੈਂ ਕੋਈ ਤੇਰੇ ਪੇਕਿਆਂ ਦਾ ਘਰ ਖਰਾਬ ਨਹੀਂ ਕਰਨ ਡਈ ਇਹ ਤੇਰੀ ਮਾਂ ਨੇ ਮੈਨੂੰ ਇੰਨੀ ਗੱਲ ਕਹੀ ਸੀ ਕਿ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਰੰਦੇ ਨੇ ਵੀ ਅਸੀਂ ਰਣਜੀਤ ਦਾ ਕਰਨਾ ਵਿਆਹ ਤੇ ਕੋਈ ਰਿਸ਼ਤਾ ਹੋ ਗਿਆ ਤੇ ਸਾਨੂੰ ਦੱਸਿਓ।
ਕੀ ਕਿਹਾ ਸੀ ਮਾਂ ਨੇ? ਮੰਮੀ ਮੇਰੀ ਮੰਮੀ ਦਾ ਨਾ ਦਿਮਾਗ ਹੋ ਗਿਆ ਖਰਾਬ ਉਹ ਮੈਂ ਆਪੇ ਵੇਖ ਲੂੰਗੀ ਤੇ ਤੁਸੀਂ ਆਪਣਾ ਦਿਮਾਗ ਨਾ ਥੋੜਾ ਜਿਹਾ ਸੈੱਟ ਰੱਖੋ।
ਆਇਆ ਧੀਏ ਮੈਂ ਥੋੜੀ ਕੁਝ ਵੀ ਕਿਹਾ ਇਹ ਤੇ ਉਹਨੇ ਤੇਰੀ ਮਾਂ ਨੇ ਮੈਨੂੰ ਕਿਹਾ ਕਿ ਮੈਂ ਰਣਜੀਤ ਦਾ ਵਿਆਹ ਕਰਨਾ ਹੈਗਾ ਵੈ ਤੇ ਤੁਸੀਂ ਕੋਈ ਕੁੜੀ ਦੱਸੋ ਤੇ ਮੈਂ ਉਹਨਾਂ ਨੂੰ ਕਿਹਾ ਕਿ ਸਾਨੂੰ ਇੱਧਰੋਂ ਵਿਹਲੇ ਹੋ ਲੈਣ ਦਿਓ ਤੇ ਆਣ ਕੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ।
ਮੰਮੀ ਜੇ ਉਹਨਾਂ ਨੇ ਕਹਿਤਾ ਸੀ ਤੇ ਤੁਸੀਂ ਕਿਹੜਾ ਕੋਈ ਘੱਟ ਕੀਤੀ ਆ? ਤੁਸੀਂ ਵੀ ਉਹਨਾਂ ਦਾ ਸਾਥ ਪੂਰਾ ਦੇਣ ਦੇ ਤੁਸੀਂ ਵੀ ਸਮਝਾ ਸਕਦੇ ਸੀ ਨਾ ਕਿ ਨਹੀਂ ਭੈਣ ਜੀ ਵਿਆਹਿਆ ਵਰਿਆ ਵਾ ਕੱਲ ਹੀ ਆਪਾਂ ਉਹਦਾ ਘਰ ਖਰਾਬ ਕਰਨਾ ਵਾ। ਤੁਹਾਨੂੰ ਪਤਾ ਵਾ ਨਾ ਕਿ ਉਹ ਪਹਿਲੇ ਸ਼ਮੀ ਕਿੰਨੀ ਦੁਖੀ ਆ ਬੱਚੇ ਨੂੰ ਲੈ ਕੇ।
ਹਾਂ
ਤੁਸੀਂ ਹੋਰ ਉਹਨੂੰ ਦੁਖੀ ਕਰਨ ਦੇ ਜੇ।
ਹਾਂ ਇਹ ਧੀਏ ਮੈਂ ਨਹੀਂ ਕਹਿੰਦੀ ਇਹ ਤੇਰੀ ਮਾਂ ਨੇ ਮੈਨੂੰ ਕਿਹਾ ਸੀ ਆ। ਉਹ ਹੀ ਕਹਿੰਦੀ ਸੀ ਕਹਿੰਦੀ ਰਣਜੀਤ ਵਾਸਤੇ ਰਿਸ਼ਤਾ ਦੱਸ ਮੈਨੂੰ। ਤੇ ਦੱਸ ਹੁਣ ਮੈਂ ਇਹਨੂੰ ਕੀ ਕਵਾਂ?
ਤੇ ਤੁਸੀਂ ਕਹਿ ਦਿੰਦੇ ਕਿ ਮੇਰੇ ਕੋਲ ਨਹੀਂ ਕੋਈ ਰਿਸ਼ਤਾ ਮੈਂ ਨਹੀਂ ਇਦਾਂ ਦਾ ਕੋਈ ਪਾਪ ਕਰਨਾ ਆਪੇ ਕਰ ਲਓ ਤੇ ਉਹਨਾਂ ਨੂੰ ਮੈਂ ਆਪੇ ਸਮਝਾ ਲੈਂਦੀ ਕੀ ਕਰਨਾ ਕੀ ਨਹੀਂ।
ਆਏ ਹਾਏ ਆਏ ਧੀਏ ਉਹ ਬਾਰ-ਬਾਰ ਮੈਨੂੰ ਫੋਨ ਜੋ ਕਰੀ ਜਾਵੇ ਤੇ ਦੱਸ ਹੁਣ ਤੇ ਮੈਂ ਕੀ ਕਵਾਂ? ਆਪੇ ਤੇ ਨਾਲੇ ਮੈਨੂੰ ਕਹਿੰਦੀ ਸੀ ਕਹਿੰਦੀ ਕਹਿੰਦੀ ਤਾਂ ਮੈਨੂੰ ਦੱਸੇ ਕੋਈ ਕੁੜੀ ਦੱਸਿਓ। ਤੇ ਜੇ ਹੁਣ ਮੇਰੇ ਹੱਥ 'ਚ ਕੁੜੀ ਹੈਗੀ ਤੇ ਮੈਂ ਤਾਂ ਹੀ ਉਹਨੂੰ ਦੱਸਣ ਡਈ ਆ।
ਮੰਮੀ ਆਹ ਕੋ ਸਾਰਾ ਭਾਜੀ ਨੂੰ ਪਤਾ ਵਾ ਰਣਜੀਤ ਭਾਜੀ ਨੂੰ?
ਹਾਂ ਹਾਂ ਸਭ ਕੁਝ ਉਹਨਾਂ ਨੂੰ ਪਤਾ ਵੈ। ਸਾਰੀ ਗੱਲ ਉਹਨਾਂ ਨੂੰ ਪਤਾ ਵੈ। ਜੇ ਉਹਦੀ ਮਰਜ਼ੀ ਹੈ ਤੇ ਤਾਂ ਹੀ ਅਸੀਂ ਆਪਾਂ ਕਦਮ ਚੁੱਕਿਆ ਵੈ। ਉਹਨੂੰ ਸਾਰੀ ਗੱਲ ਦਾ ਪਤਾ ਹੈਗਾ ਹੀ।
ਮੰਮੀ ਬੰਦਿਆਂ ਦਾ ਤੇ ਉਦਾਂ ਹੀ ਕੋਈ ਦੀਨ ਧਰਮ ਨਹੀਂ ਹੁੰਦਾ। ਉਹ ਤੇ ਹੁੰਦੇ ਹੀ ਇਦਾਂ ਦੇ ਆ। ਉਹਨਾਂ ਨੂੰ ਤੇ ਬਸ ਨਾ ਮਾੜੀ ਜੀ ਕੋਈ ਢਿੱਲ ਚਾਹੀਦੀ ਆ ਤੇ ਉਸੇ ਵੇਲੇ ਮੈਨੂੰ ਪਤਾ ਵਾ ਰਣਜੀਤ ਭਾਜੀ ਸ਼ਮੀ ਨੂੰ ਬੜਾ ਪਿਆਰ ਕਰਦੇ ਹੁੰਦੇ ਸੀ। ਆ ਸਿਰਫ ਗੱਲਾਂ ਸੁਣ ਸੁਣ ਕੇ ਨਾ ਇੱਧਰ ਉੱਧਰ ਉਹਨਾਂ ਦਾ ਦਿਮਾਗ ਖਰਾਬ ਹੋ ਗਿਆ। ਉਹਨਾਂ ਦਾ ਦਿਮਾਗ ਮੈਂ ਨਾ ਆਪੇ ਸੈੱਟ ਕਰ ਲੂੰਗੀ। ਤੇ ਤੁਸੀਂ ਮੇਰੀ ਇੱਕ ਗੱਲ ਸੁਣ ਲਓ ਜੇ ਤੁਸੀਂ ਹੁਣ ਵਿੱਚੋਂ ਨਾ ਨਾ ਇਹਨਾਂ ਗੱਲਾਂ ਦੇ ਨਿਕਲੇ ਤੇ ਮੈਂ ਇਸ ਘਰ 'ਚ ਨੌ ਤੇ ਮੈਂ ਹੀ ਆ ਨਾ ਫਿਰ ਇੱਥੇ ਦੀ। ਫਿਰ ਮੈਂ ਇੱਥੇ ਵੇਖੂੰਗੀ ਮੈਂ ਕੀ ਕਰਨਾ ਵਾ। ਫਿਰ ਨਾ ਕਿਉਂ ਮੇਰੇ ਪੁੱਤ ਦਾ ਘਰ ਖਰਾਬ ਹੋ ਗਿਆ ਵਾ ਤੇ ਤੁਹਾਡਾ ਬੁਢਾਪਾ ਵੀ ਮੇਰੇ ਹੱਥ 'ਚ ਹੀ ਆ ਕੱਲ ਨੂੰ ਮੈਂ ਹੀ ਸਾਂਭਣਾ ਵਾ ਤੁਹਾਨੂੰ। ਨਾਲੇ ਮੰਮੀ ਮੇਰੀ ਇੱਕ ਗੱਲ ਸੁਣੋ ਜਿਹੜਾ ਤੁਸੀਂ ਰਿਸ਼ਤਾ ਕਰਾ ਦੋਗੇ ਉਹ ਕੀ ਗਰੰਟੀ ਆ ਕਿ ਉਹ ਕੱਲ ਨੂੰ ਆਣ ਕੇ ਮਾਂ ਬਣ ਜੂਗੀ?
ਤੇ ਇਹ ਮੈਨੂੰ ਨਾ ਪੁੱਛ।
ਜਾਂ ਤੇ ਫਿਰ ਆ ਵੀ ਗਰੰਟੀ ਚੁੱਕ ਲਓ ਨਾ।
ਇਹ ਨਾ ਮੈਨੂੰ ਪੁੱਛ ਇਹ ਆਪਣੇ ਅਹ, ਮਾਂ ਨੂੰ ਪੁੱਛ ਜਾ ਕੇ। ਮੈਨੂੰ ਨਾ ਪੁੱਛਗਾ ਮੇਰਾ ਨਾਲ ਦਿਮਾਗ ਖਾਣ ਡਈ ਆ ਆ ਮੈਂ ਚੱਲੀ ਆ।
ਦਿਮਾਗ ਮੈਂ ਤੁਹਾਡਾ ਕੀ ਖਾਣ ਡਈ ਆ ਦਿਮਾਗ ਤਾਂ ਤੁਸੀਂ ਮੇਰਾ ਖਾ ਲਿਆ ਵਾ। ਦੁਖੀ ਕਰ ਦਿੱਤਾ ਵਾ ਤਾਂ ਤੁਹਾਨੂੰ ਕੀ ਮਤਲਬ ਆ ਸਾਡੇ ਘਰ 'ਚ? ਅਸੀਂ ਕੀ ਕਰਨਾ ਨਹੀਂ ਕਰਨਾ ਅਸੀਂ ਆਪੇ ਵੇਖ ਲਵਾਂਗੇ। ਮੈਂ ਵੀ ਆਖਾਂ ਸਾਰਾ ਦਿਨ ਕਿਹਦੇ ਨਾਲ ਲੱਗੇ ਰਹਿੰਦੇ ਆ ਖੁਸਰ ਫੁਸਰ ਖੁਸਰ ਫੁਸਰ। ਜੇ ਪੁੱਛੋ ਕਿ ਮੰਮੀ ਮੇਰੀ ਮੰਮੀ ਦਾ ਫੋਨ ਆ? ਨਾ ਤੇਰੀ ਮੰਮੀ ਦਾ ਫੋਨ ਕਿੱਥੋਂ ਆ ਗਿਆ? ਹੁਣ ਮੈਨੂੰ ਪਤਾ ਲੱਗਾ ਇਹ ਖਿਚੜੀ ਕਿਹੜੀਆਂ ਪੱਕਣ ਡਈਆਂ ਸੀ। ਇਹ ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਂਦੀਆਂ ਹੁੰਦੀਆਂ ਵਾ ਇੱਕ ਦਿਨ। ਮੰਮੀ ਨਾਲ ਤੇ ਵੀਰੇ ਨਾਲ ਤਾਂ ਮੈਂ ਗੱਲ ਕਰਦੀ ਆ ਨਾ ਜਾ ਕੇ।
ਕਿੱਥੇ ਚਲ ਗਈ ਭਾਬੀ ਫੋਨ ਨਹੀਂ ਚੁੱਕਦੀ। ਹੈਲੋ।
ਹਾਂਜੀ ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਹੋਰ ਕੀ ਹਾਲ ਆ?
ਬਸ ਵਧੀਆ ਤੁਸੀਂ ਸੁਣਾਓ ਠੀਕ ਹੋ?
ਬਸ ਹਾਂ ਵਧੀਆ। ਹੋਰ ਸੁਣਾ ਘਰ ਠੀਕ ਠਾਕ ਸਭ?
ਦੀਦੀ ਘਰ ਤੇ ਦੀਦੀ ਸਭ ਠੀਕ ਠਾਕ ਆ। ਮੈਂ ਤੁਹਾਨੂੰ ਪੁੱਛਣਾ ਸੀ ਕੋਈ ਗੱਲ ਹੋਈ ਸੀ? ਉਸ ਦਿਨ ਤੁਸੀਂ ਤੇ ਤੁਹਾਡੀ ਸੱਸ ਬੋਲਣ ਦੇ ਸੀ ਨਾ ਦੋਵੇਂ ਜਣੇ ਮਾਸੀ ਜੀ ਤੇ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਕੋਈ ਗੱਲ ਹੋਈ ਸੀ ਦੱਸੋ।
ਓਹੋ ਸ਼ੰਮੀ ਤੂੰ ਹਜੇ ਤੱਕ ਕੋਈ ਗੱਲਾਂ ਲੈ ਕੇ ਬੈਠੀ ਹੋਈ ਆ। ਤੈਨੂੰ ਮੈਂ ਕਿਹਾ ਤੇ ਹੀ ਘਰ ਦੀ ਥੋੜੀ ਜਿਹੀ ਕੋਈ ਪ੍ਰੋਬਲਮ ਸੀ ਉਹ ਗੱਲ ਚੱਲਣ ਡਈ ਸੀ। ਤਾਂ ਮੈਂ ਮੰਮੀ ਨੂੰ ਕਹਿਣੀ ਕਿ ਘਰ ਜਾ ਕੇ ਗੱਲ ਕਰਾਂਗੇ।
ਪਤਾ ਨਹੀਂ ਕਿਉਂ ਦੀਦੀ ਮੈਨੂੰ ਇਦਾਂ ਲੱਗਣ ਡਿਆ ਸੀ ਕਿ ਇੱਥੇ ਦੀ ਕੋਈ ਗੱਲ ਆ ਕਿਉਂਕਿ ਜੇ ਘਰ ਦੀ ਕੋਈ ਗੱਲ ਹੁੰਦੀ ਨਾ ਤੇ ਉਹ ਤੁਸੀਂ ਘਰੇ ਜਾ ਕੇ ਹੀ ਕਰਨੀ ਸੀ। ਮਾਸੀ ਜੀ ਉੱਤੇ ਤੁਸੀਂ ਉਹਨਾਂ ਨੂੰ ਡਾਂਟਣ ਡੇ ਸੀ ਜਿੱਦਾਂ ਤੁਹਾਨੂੰ ਪਤਾ ਨਹੀਂ ਕਿੰਨਾ ਗੁੱਸਾ ਹੋਵੇ। ਮਤਲਬ ਮਾਸੀ ਜੀ ਨੇ ਕੁਝ ਕਿਹਾ ਸੀ ਇੱਥੇ?
ਨਹੀਂ ਨਹੀਂ ਸ਼ੰਮੀ ਇਦਾਂ ਦੀ ਕੋਈ ਗੱਲ ਨਹੀਂ ਸੀਗੀ। ਉਹ ਮੰਮੀ ਡਏ ਸੀ ਇਦਾਂ ਹੀ ਪਤਾ ਨਹੀਂ ਆਪਣੇ ਪੇਕਿਆਂ ਦੀਆਂ ਹੀ ਗੱਲਾਂ ਕਰਨ ਤੇ ਮੰਮੀ ਮੈਨੂੰ ਕਹਿਣੀ ਮੰਮੀ ਆਹ ਗੱਲਾਂ ਘਰ ਵੀ ਕਰ ਲਈ ਸਕਦੇ ਹੋ ਤੁਸੀਂ ਘਰ ਜਾ ਕੇ ਗੱਲ ਕਰਾਂਗੇ ਇੱਥੇ ਕਰਨ ਦੀ ਨਹੀਂ ਕੋਈ ਲੋੜ ਹੈਗੀ।
ਅੱਛਾ। ਚਲੋ ਕੋਈ ਗੱਲ ਨਹੀਂ ਦੀਦੀ ਠੀਕ ਆ। ਹੋਰ ਸੁਣਾਓ ਤੁਸੀਂ ਪਰਿਵਾਰ ਠੀਕ ਬਾਕੀ?
ਹਾਂ ਸਭ ਠੀਕ ਠਾਕ।
ਭਾਜੀ ਕੀ ਕਰਦੇ ਆ?
ਬਸ ਉਹ ਕੰਮ ਤੇ ਗਏ ਸੀ ਆਏ ਨਹੀਂ ਹਜੇ।
ਅੱਛਾ ਅੱਛਾ।
ਹੂੰ ਨਾਲੇ ਸ਼ਮੀ ਮੈਂ ਤੈਨੂੰ ਫੋਨ ਤਾਂ ਕੀਤਾ ਸੀਗਾ ਤੇ ਮਤਲਬ ਕਿ ਉਹ ਰਾਣਾ ਕਿੱਥੇ ਆ ਇਸ ਟਾਈਮ?
ਹਾਂਜੀ। ਉਹ ਰਣਜੀਤ ਤੇ ਨਾ ਉਹ ਗਏ ਜੇ ਜ਼ਰੂਰੀ ਕੰਮ ਦਿੱਲੀ ਗਏ ਹੋਏ ਜੇ। ਤੁਹਾਨੂੰ ਪਤਾ ਗੋਦ ਭਰਾਈ ਚ ਕਦੋਂ ਹੈਗੇ ਸੀ ਉਹ। ਉਹਨਾਂ ਨੂੰ ਨਾ ਕੋਈ ਗੱਡੀਆਂ ਗੁੱਡੀਆਂ ਮਿਲਣ ਡੀਆਂ ਸੀ ਇੱਕ ਦੋ ਇਕੱਠੀਆਂ। ਤੇ ਫਿਰ ਉਹ ਕਹਿੰਦੇ ਕਿ ਉਹ ਮਤਲਬ ਹੋਰ ਕਿਸੇ ਨੇ ਵੇਚ ਲੈਣੀ ਇਸ ਕਰਕੇ ਉਹ ਚੱਲ ਗਏ ਸੀ।
ਸ਼ਮੀ ਐਡੀ ਵੀ ਕਿਹੜੀ ਗੱਲ ਸੀ ਦਸ ਘਰ ਪ੍ਰੋਗਰਾਮ ਸੀ ਉਹਨੂੰ ਰਹਿਣਾ ਚਾਹੀਦਾ ਸੀ ਘਰ ਏਦਾਂ ਥੋੜੀ ਸਾਰਿਆਂ ਨੂੰ ਛੱਡ ਕੇ ਤੇ ਆਪ ਗਾਂਹ ਗਿਆ।
ਵਿਮਲ ਦੀਦੀ ਮੈਂ ਤੇ ਉਹਨਾਂ ਨੂੰ ਕਿਹਾ ਸੀ ਬਟ ਉਹਨਾਂ ਨੇ ਮੰਮੀ ਜੀ ਨੂੰ ਵੀ ਪੁੱਛਿਆ ਸੀ ਤੇ ਸਾਹਿਲ ਨੂੰ ਵੀ ਤੇ ਉਹਨਾਂ ਨੇ ਕਿਹਾ ਤੁਸੀਂ ਹੋ ਆਓ ਜਾ ਕੇ। ਮੈਂ ਤੇ ਆਪ ਉਹਨਾਂ ਨਾਲ ਨਾਰਾਜ਼ ਹੋ ਗਈ ਬੋਲਣ ਹੀ ਨਹੀਂ ਸੀ ਡਈ। ਤੇ ਹੁਣ ਤੁਹਾਨੂੰ ਪਤਾ ਜਦੋਂ ਵੱਡੇ ਹੀ ਪਰਮਿਸ਼ਨ ਦੇ ਦੇਣ ਤੇ ਫਿਰ ਉਹਦੇ 'ਚ ਮੈਂ ਕੀ ਕਰ ਸਕਦੀ ਹਾਂ ਹਨਾ? ਮੈਨੂੰ ਤੇ ਖੁਦ ਨਹੀਂ ਸੀ ਚੰਗਾ ਲੱਗਣ ਡਿਆ। ਅੱਜ ਦੇ ਦਿਨ ਉਹ ਮੇਰੇ ਨਾਲ ਹੁੰਦੇ ਤੇ ਮੈਨੂੰ ਕਿੰਨਾ ਵਧੀਆ ਲੱਗਦਾ।
ਹਾਂ ਸ਼ੰਮੀ ਇਹ ਤੇ ਗੱਲ ਸਹੀ ਆ ਪਰ ਮੈਂ ਤੈਨੂੰ ਦੱਸਾਂ ਫੋਨ ਤਾਂ ਕੀਤਾ ਵਾ ਕਿ ਤੁਹਾਡੇ ਆਪਸ ਵਿੱਚ ਦੋਵੇਂ ਠੀਕ ਆ ਨਾ ਤੁਸੀਂ ਕੋਈ ਗੱਲ ਤੇ ਨਹੀਂ ਆ?
ਹਾਂਜੀ। ਨਹੀਂ ਨਹੀਂ ਦੀਦੀ ਅਸੀਂ ਦੋਨੇ ਤੇ ਬਹੁਤ ਵਧੀਆ ਵਾਂ। ਕੋਈ ਗੱਲ ਹੋਈ ਆ?
ਨਹੀਂ ਨਹੀਂ ਭਾਬੀ ਮੈਂ ਉਦਾਂ ਹੀ ਕਹਿਣ ਡਈ ਸੀ ਕਿ ਆਪਸ 'ਚ ਨਾ ਥੋੜਾ ਜਿਹਾ ਟਾਈਮ ਕਰਿਆ ਕਰੋ ਸਪੈਂਡ ਕਿ ਤੁਹਾਡੀ ਆਪਸ 'ਚ ਗੱਲਬਾਤ ਹੁੰਦੀ ਰਵੇ ਆਪਸ 'ਚ ਖੁਸ਼ ਰਿਹਾ ਕਰੋ। ਕੋਈ ਇਦਾਂ ਦੀ ਗੱਲ ਨਾ ਹੋਵੇ ਕਿ ਉਹ ਤੇਰੇ ਤੋਂ ਨਾਰਾਜ਼ ਰਵੇ ਜਾਂ ਕਿੱਦਾਂ ਵਾ। ਗੱਲ ਸਮਝਦੀ ਪਈ ਆ ਨਾ ਮੇਰੀ? ਤੂੰ 24 ਘੰਟੇ ਘਰ ਦੇ ਕੰਮਾਂ 'ਚ ਲੱਗੀ ਰਹਿੰਦੀ ਆ ਉਹਦੇ ਵੱਲ ਧਿਆਨ ਨਹੀਂ ਕਰਦੀ ਬਿਲਕੁਲ ਵੀ।
ਵੀ ਵਿਮਲ ਦੀਦੀ ਮੈਂ ਤੁਹਾਡੀ ਗੱਲ ਨੂੰ ਚੰਗੀ ਤਰ੍ਹਾਂ ਅੰਡਰਸਟੈਂਡ ਕਰਨ ਦੀ ਆ। ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਉਹਨਾਂ ਨੂੰ ਮੈਂ ਖੁਸ਼ ਰੱਖਾਂ ਮਤਲਬ ਬੜੀਆਂ ਊਣਾ ਨੇ ਉਹਨਾਂ ਨੂੰ ਹਨਾ?
ਹੂੰ।
ਸਮਝ ਗਈ ਦੀਦੀ ਮੈਂ ਤੁਹਾਨੂੰ ਤੇ ਪਤਾ ਆ ਤੁਹਾਡੇ ਨਾਲ ਮੈਂ ਹਰ ਗੱਲ ਸ਼ੇਅਰ ਕਰ ਦਿੰਨੀ ਆ ਜੇ ਘਰ 'ਚ ਕੋਈ ਵੀ ਗੱਲ ਹੋਵੇ। ਅਜੇ ਤੱਕ ਤੇ ਸਾਡੇ ਦੋਵਾਂ ਜੀਆਂ 'ਚ ਸਭ ਕੁਝ ਠੀਕ ਠਾਕ ਆ। ਤੁਹਾਨੂੰ ਪਤਾ ਪਹਿਲੇ ਸਿਮਰਤ ਨੇ ਬਹੁਤ ਕੁਝ ਕੀਤਾ ਵਾ ਪਰ ਹੁਣ ਤੇ ਚਲੋ ਸਿਮਰਤ ਵੀ ਠੀਕ ਆ।
ਹਾਂ ਭਾਬੀ ਮੈਂ ਇਹੀ ਚਾਹੁੰਦੀ ਆ ਕਿ ਤੁਹਾਡੇ ਆਪਸ 'ਚ ਵੀ ਦੋਵਾਂ ਜੀਆਂ 'ਚ ਨਾ ਵਧੀਆ ਅੰਡਰਸਟੈਂਡਿੰਗ ਜੀ ਬਣੀ ਰਵੇ ਕੋਈ ਇਦਾਂ ਦੀ ਗੱਲ ਨਾ ਹੋਵੇ। ਤੂੰ ਸਮਝ ਸਕਦੀ ਆ ਨਾ ਬੰਦਿਆਂ ਨੂੰ ਥੋੜੀ ਜਿਹੀ ਢਿੱਲ ਦੇ ਦਿਓ ਬਸ ਤੂੰ ਨਾ ਉਹਦਾ ਬਿਲਕੁਲ ਨਾਲ ਰਿਹਾ ਕਰ ਤੇ ਉਹਨੂੰ ਹਰ ਗੱਲ ਦੀ ਵੇਖਿਆ ਕਰ ਉਹ ਕੀ ਕਰਦਾ ਵਾ ਕਿੱਥੇ ਜਾਂਦਾ ਵਾ ਜਿੱਦਾਂ ਹੁਣ ਦਿੱਲੀ ਚਲ ਗਿਆ ਵਾ ਉਹਨੂੰ ਘਰ ਰਹਿਣਾ ਚਾਹੀਦਾ ਸੀ ਨਾ ਤੇਰੇ ਨਾਲ ਹੀ।
ਹਾਂਜੀ ਦੀਦੀ।
ਤੈਨੂੰ ਵੀ ਪਤਾ ਵਾ ਕਿ ਸਾਰੇ ਜਣੇ ਆਉਣਾ ਸੀ ਸੌ ਗੱਲ ਹੋ ਜਾਂਦੀ ਆ।
ਦੀਦੀ ਜੇ ਤੁਹਾਡੇ ਮਨ 'ਚ ਕੋਈ ਗੱਲ ਆ ਤੇ ਤੁਸੀਂ ਮੈਨੂੰ ਕਹੋ ਸਿੱਧਾ ਸਿੱਧਾ ਕੋਈ ਕੋਈ ਗੱਲ ਆ ਦੱਸੋ।
ਨਹੀਂ ਨਹੀਂ ਸ਼ਮੀ ਇਦਾਂ ਦੀ ਕੋਈ ਗੱਲ ਨਹੀਂ ਆ ਬਸ ਮੇਰਾ ਫਰਜ਼ ਹੀ ਤੈਨੂੰ ਸਮਝਾਉਣਾ ਥੋੜਾ ਜਿਹਾ ਨਾ ਉਹਦੇ ਵੱਲ ਧਿਆਨ ਕਰਿਆ ਕਰ ਤੇ ਆਪਸ 'ਚ ਵਿਆਹ ਕਰੋ ਗੱਲਬਾਤ ਕਰਿਆ ਕਰੋ ਠੀਕ ਆ ਨਾ?
ਠੀਕ ਹੈ ਦੀਦੀ ਬਾਕੀ ਮਾਸੀ ਜੀ ਦਾ ਸੁਭਾਅ ਸ਼ੁਰੂ ਤੋਂ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ।
ਹਾਂ।
ਤੁਸੀਂ ਉਹਨਾਂ ਦੀਆਂ ਗੱਲਾਂ ਦੀ ਪਰਵਾਹ ਹੀ ਨਾ ਕਰਿਆ ਕਰੋ ਖੁਸ਼ ਰਿਹਾ ਕਰੋ ਆਪਣੇ ਘਰ। ਪਤਾ ਕੀ ਆ ਜਿਹੜੇ ਬੰਦੇ ਨੂੰ ਜਿਹੜੀਆਂ ਆਦਤਾਂ ਪਈਆਂ ਹੁੰਦੀਆਂ ਵਾ ਨਾ ਉਹ ਉਹਨਾਂ ਆਦਤਾਂ ਤੋਂ ਮਜਬੂਰ ਹੁੰਦਾ ਵਾ। ਉਹਨੂੰ ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਮੈਂ ਕਿਹੜੀ ਗੱਲ ਕਰਨ ਡਿਆ ਵਾਂ। ਹੁਣ ਚਲੋ ਕੋਈ ਨਹੀਂ ਜੋ ਵੀ ਤੁਹਾਨੂੰ ਕਿਹਾ ਵਾ ਮੈਨੂੰ ਤੇ ਨਹੀਂ ਉਹ ਪਤਾ। ਤੇ ਤੁਸੀਂ ਬਹਿਸਣ ਡਏ ਸੀ ਉਹਨਾਂ ਨਾਲ ਮੈਨੂੰ ਇਹ ਨਹੀਂ ਪਤਾ ਕੀ ਹੋਇਆ ਕੀ ਨਹੀਂ। ਤੇ ਛੱਡਿਆ ਕਰੋ ਦਫਾ ਕਰਿਆ ਕਰੋ ਤੁਸੀਂ।
ਨਹੀਂ ਨਹੀਂ ਭਾਬੀ ਇਦਾਂ ਦੀ ਨਹੀਂ ਕੋਈ ਗੱਲ ਬਸ ਤੂੰ ਖੁਸ਼ ਰਹੋ ਤੇ ਬਸ ਮੈਨੂੰ ਇੰਨੇ 'ਚ ਹੀ ਬੜੀ ਖੁਸ਼ੀ ਆ ਠੀਕ ਆ ਨਾ?
ਠੀਕ ਹੈ ਦੀਦੀ ਬਾਕੀ ਕੋਈ ਹਾਂਜੀ ਕੋਈ ਵੀ ਗੱਲ ਹੋਏਗੀ ਨਾ ਤੇ ਮੈਂ ਤੁਹਾਨੂੰ ਜ਼ਰੂਰ ਫੋਨ ਤੇ ਦੱਸਾਂਗੀ ਦੀਦੀ।
ਹਾਂ, ਹੋਰ ਸਭ ਵਧੀਆ ਨਾ?
ਤੁਹਾਨੂੰ ਪਤਾ ਅੱਜ ਤੱਕ ਕੋਈ ਵੀ ਗੱਲ ਹੋਵੇ ਮੈਂ ਤੁਹਾਨੂੰ ਹੀ ਦੱਸਦੀ ਹਾਂ ਤੁਹਾਡੇ ਨਾਲ ਹੀ ਹਰ ਟੈਨਸ਼ਨ ਸ਼ੇਅਰ ਕਰਦੀ ਹਾਂ ਕਿਉਂਕਿ ਇੱਕ ਹਿਸਾਬ ਦਾ ਸਾਰੇ ਘਰ 'ਚ ਸਮਝਣ ਵਾਲੇ ਬਸ ਤੁਸੀਂ ਹੋ। ਤੁਸੀਂ ਉਹਨਾਂ ਨਨਾਣਾਂ ਵਰਗੇ ਨਹੀਂ ਹੈਗੇ ਜਿਹੜੀਆਂ ਨਨਾਣਾਂ ਬਲਦੀ ਤੇ ਤੇਲ ਪਾਉਂਦੀਆਂ ਵਾ।
ਕੋਈ ਗੱਲ ਨਹੀਂ ਸ਼ਮੀ। ਤੂੰ ਬੇਝਿਜਕ ਮੇਰੇ ਨਾਲ ਹਰ ਗੱਲ ਕਰ ਸਕਦੀ ਆ ਠੀਕ ਆ? ਕੋਈ ਵੀ ਗੱਲ ਹੋਵੇ ਤੂੰ ਮੈਨੂੰ ਉਸੇ ਵੇਲੇ ਫੋਨ ਕਰ ਲਿਆ ਕਰ।
ਠੀਕ ਹੈ ਦੀਦੀ ਕੋਈ ਗੱਲ ਨਹੀਂ ਤੁਸੀਂ ਟੈਨਸ਼ਨ ਹੀ ਨਾ ਲਓ ਜੇ ਕੋਈ ਵੀ ਗੱਲ ਹੋਏਗੀ ਮੈਂ ਤੁਹਾਡੇ ਨਾਲ ਹੀ ਕਰਾਂਗੀ।
ਹਾਂ। ਚਲੋ ਠੀਕ ਆ ਫਿਰ ਹੈਂ ਓਕੇ। ਖੁਸ਼ ਰਿਹਾ ਕਰ ਬਸ।
ਓਕੇ ਦੀਦੀ ਓਕੇ ਚਲੋ ਮੈਂ ਵੀ ਨਾ ਰੋਟੀ ਬਣਾਉਣ ਡਈ ਸੀ। ਠੀਕ ਹੈ ਠੀਕ ਹੈ ਦੀਦੀ ਓਕੇ ਬਾਏ।
ਠੀਕ ਆ ਠੀਕ ਆ ਓਕੇ ਬਾਏ। ਆਪਣੇ ਵੱਲੋਂ ਤੇ ਮੈਂ ਨਾ ਰੁਖੀ ਰੁਖੀ ਸਮਝਾ ਦਿੱਤਾ ਵਾ। ਅੱਗੇ ਸਮਝਦਾਰ ਆ ਸਮਝ ਜੂਗੀ ਆਪੇ ਹੀ।